ਕਿਵੇਂ ਆ ਸ਼ਿਮੂ?
ਹਾਂ, ਠੀਕ ਹੈ ਚਾਚੀ, ਤਕੜੇ ਹੋ ਤੁਸੀਂ?
ਹੋਰ? ਹਾਂ, ਤੇਰੀ ਬੇਬੇ ਠੀਕ ਹੈ?
ਹਾਂ, ਉਹ ਤਾਂ ਵਧੀਆ ਠੀਕ ਠਾਕ ਨੇ।
ਨਹੀਂ ਪੁੱਤ, ਉੱਥੇ ਛਾਵੇਂ ਜੀ ਆ ਜਾ, ਇੱਕ ਤਾਂ ਮੱਚ ਜਾਣਾ, ਸਦੇਹਾ ਹੀ ਧੁੱਪ ਚੜਿਆ ਹੁੰਦੀ ਐ।
ਹੋਰ ਹੋਰ ਚਾਚੀ, ਕਿੰਨੀ ਧੁੱਪ ਹੋਈ ਪਈ ਆ।
ਬਾਹਲੀ ਗਰਮੀ ਹੋਣ ਲੱਗ ਗਈ।
ਹੂੰ।
ਹੋਰ ਇੱਧਰ ਕਿੱਧਰ ਚੱਲੀ ਸੀ?
ਮੈਂ ਤਾਂ ਚਾਚੀ ਉਹ ਜਵਾਕਾਂ ਨੂੰ ਸਕੂਲ ਛੱਡ ਕੇ ਆਈ ਸੀ।
ਅੱਛਾ।
ਹਾਂ, ਇੰਨੀ ਸਨੇਹੀ ਇੰਨੀ ਧੁੱਪ ਚੜ ਜਾਂਦੀ ਹੈਗੀ, ਉਹਨਾਂ ਨੂੰ ਚੱਕ ਕੇ ਲੈ ਕੇ ਜਾਣਾ ਪੈਂਦਾ।
ਹੋਰ ਸਹੀ ਗੱਲ ਐ।
ਹਾਂ।
ਮੈਂ ਵੀ ਪੁੱਤ ਦੁਕਾਨ ਤੇ ਜਾਂਦੀ ਸੀ।
ਅੱਛਾ।
ਅੱਜ ਸਾਡੀ ਮਨਿੰਦਰ ਦੇ ਪੇਕਿਆਂ ਨੇ ਆਉਣਾਗਾ।
ਅੱਛਾ, ਚੱਲ ਫਿਰ ਤਾਂ ਵਧੀਆ, ਫਿਰ ਤਾਂ ਵਧੀਆ ਖਾਣਾ ਬਣਾਇਓ ਚੰਗਾ ਕੁਛ।
ਹੋਰ ਹੋਰ ਭਾਈ, ਮੈਂ ਕਿਹਾ ਚੱਲ ਮੈਂ ਤਾਂ ਸਬਜ਼ੀ ਸੁਬਜ਼ੀ ਲੈ ਆਵਾਂ, ਨਾਲੇ ਕੋਈ ਸੇਵੀਆਂ ਸਾਵੀਆਂ ਵਿਚਾਰਿਆਂ ਨੂੰ ਬਣਾ ਦਿਆਂਗੇ। ਤੈਨੂੰ ਪਤਾ ਸਾਉਣੀ ਸਬੱਬੀ ਅਗਲਾ ਗੇੜਾ ਮਾਰਦਾ ਹੈ।
ਹਾਂ, ਉਹ ਤਾਂ ਹੈ।
ਹਾਂ।
ਪਰ ਚਾਚੀ, ਇੱਕ ਗੱਲ ਪੁੱਛਾਂ, ਗੁੱਸਾ ਨਾ ਕਰੀ।
ਹਾਂ ਪੁੱਤ, ਪੁੱਛ।
ਤੁਹਾਡੇ ਪੇਕੇ ਨਹੀਂ ਮੈਂ ਕਦੇ ਆਏ ਦੇਖੇ।
ਮੇਰੇ ਪੇਕੇ ਤਾਂ ਪੁੱਤ ਬਾਹਲਾ ਵਰਤਦੇ ਸੀ, ਆ ਬਸ ਤੇਰੇ ਤਾਏ ਦਾ ਕਰਕੇ ਮੁੜ ਕੇ ਬਸ ਤੂੰ ਗੱਲ ਹੀ ਨਾ ਛੇੜ ਪੁੱਤ। ਹਾਂ,
ਅੱਛਾ, ਇਹੋ ਜਿਹਾ ਕੀ ਹੋ ਗਿਆ ਸੀ? ਨਾਲੇ ਮੈਂ ਆਪਦੀ ਬੇਬੇ ਨੂੰ ਪੁੱਛਿਆ ਹਨਾ ਵੀ ਚਾਚੀ ਦੇ ਕਦੇ ਪੇਕੇ ਆਏ ਨਹੀਂ ਦੇਖੇ, ਤੇ ਨਾਲੇ ਵਿਆਹ 'ਚ ਵੀ ਨਹੀਂ ਆਏ, ਮੈਂ ਤਾਂ ਦੇਖਿਆ ਨਹੀਂ ਕੋਈ ਵੀ ਪੇਕਿਆਂ ਤੋਂ ਤੁਹਾਡੇ।
ਵਿਆਹ 'ਚ ਪੁੱਤ ਆਉਣ ਵਾਲੀ ਕਰਤੂਤ ਹੀ ਨਹੀਂ ਕੀਤੀ ਤੇਰੇ ਤਾਏ ਨੇ, ਕਿਵੇਂ ਆਉਣ ਕਿਵੇਂ ਵੜਨ।
ਇਹੋ ਜਿਹਾ ਕੀ ਹੋ ਗਿਆ ਸੀ?
ਨਹੀਂ ਪੁੱਤ, ਕਿਤੇ ਮੇਰੇ ਕੋਲ ਟਾਈਮ ਹੋਇਆ ਨਾ ਫਿਰ ਤੈਨੂੰ ਦੱਸੂ ਸਾਰੀਆਂ ਗੱਲਾਂ। ਹੁਣ ਮੈਨੂੰ ਥੋੜੀ ਜਿਹੀ ਕਾਹਲੀ ਐ, ਆਉਣ ਵਾਲੇ ਆ ਉਹਨਾਂ ਨੇ ਸਦੇਹਾ ਫੋਨ ਕੀਤਾ ਸੀਗਾ।
ਹਾਂ ਠੀਕ ਹੈ ਚਾਚੀ, ਚਲੋ ਫਿਰ ਤੁਸੀਂ ਵੀ ਸਮਾਨ ਲੈ ਕੇ ਆਉਣਾ ਹਨਾ।
ਹੋਰ ਪੁੱਤ, ਸੁੱਖ ਨਾਲ ਮੇਰੇ ਆਰ ਪਰਿਵਾਰ ਤਾਂ ਬਥੇਰਾ ਪੇਕਿਆਂ ਦਾ।
ਹਾਂ ਚਲੋ।
ਹਾਂ, ਕੋਈ ਆਏ ਨਹੀਂ ਵੀ ਮੇਰੇ ਪੇਕੇ ਹੈ ਨਹੀਂ ਕੋਈ ਵਰਤਣ ਵਾਲੇ, ਬਥੇਰੇ ਚੰਗੇ ਸੀਗੇ।
ਅੱਛਾ।
ਗੱਲ ਕਰ ਭਾਈ, ਜਦੋਂ ਕਿ ਮਾੜੇ ਬੰਦਿਆਂ ਨਾਲ ਮੂਹਰੇ ਬਾਹ ਪੈ ਜੇ ਫਿਰ ਦਿਨ ਕੱਢਣੇ ਪੈਂਦੇ ਐ।
ਉਹੀ ਤਾਂ ਹੈ ਚਾਚੀ, ਇਹ ਤਾਂ ਬੰਦਿਆਂ ਦੇ ਕਰਕੇ ਤਾਂ ਨਾ ਪੇਕਿਆਂ ਨੂੰ ਛੱਡਣਾ ਪੈ ਜਾਂਦਾ ਗਾ।
ਸਹੀ ਗੱਲ ਐ ਭਾਈ। ਫਿਰ ਹੁਣ ਤੈਨੂੰ ਪਤਾ ਨਾ ਤਾਂ ਆਪ ਪੇਕੀ ਬੈਠ ਸਕਦੇ ਆ ਭਾਈ, ਜਵਾਕਾਂ ਜੱਲੇ ਵਾਲੇ ਆਪ ਵੀ, ਤੇ ਆਪਦੇ ਹੁਣ ਜਿੱਥੇ ਮਾਂ ਪਿਓ ਨੇ ਕੇਰਾ ਝੁਲਸ ਮਟੂਆ ਕਰਤਾ ਉੱਥੇ ਹੀ ਕੱਟਣਾ ਪੈਂਦਾ।
ਹੋਰ। ਹਾਂ, ਸਾਰੀ ਜ਼ਿੰਦਗੀ ਉੱਥੇ ਹੀ ਕੱਟਣੀ ਪੈਂਦੀ ਹੈ।
ਹਾਂ ਸਹੀ ਗੱਲ ਐ ਭਾਈ, ਤੈਨੂੰ ਪਤਾ ਬੁੜੀਆਂ ਨੂੰ ਸ਼ਰਮ ਮਾਰਦੀ ਐ, ਕੀ ਕਰਗੇ ਹੈਂ।
ਹੂੰ। ਸਹੀ ਗੱਲ ਆ। ਹੂੰ।
ਚੱਲ ਚੰਗਾ ਪੁੱਤ, ਮੈਂ ਕਵੇਲਾ ਹੋਈ ਜਾਂਦਾ, ਫਿਰ ਮੈਂ ਦਾਲ ਸਬਜ਼ੀ ਲਿਆਵਾਂ।
ਹਾਂ ਠੀਕ ਹੈ ਚਾਚੀ, ਮੇਰੇ ਤੱਕ ਲੋੜ ਹੋਈ ਨਾ ਤੇ ਮੈਂ ਆ ਜਾਊਂਗੀ, ਕੰਮ ਕੁੰਮ ਕਰਾ ਦੂੰਗੀ ਆ ਕੇ।
ਕੋਈ ਨਾ ਕੋਈ ਨਾ, ਮਾਰ ਲਈ ਗੇੜਾ ਤੂੰ।
ਹਾਂ, ਤੇ ਤੁਸੀਂ ਵੀ ਗੇੜਾ ਮਾਰਦੇ ਰਿਹਾ ਕਰੋ ਇੱਧਰ।
ਕੋਈ ਨਾ ਕੋਈ ਨਾ ਪੁੱਤ, ਆਉਂਗੀ ਮੈਂ ਵੀ ਵਿਹਲੀ ਹੋ ਕੇ।
ਹਾਂ ਠੀਕ ਹੈ, ਚੰਗਾ ਚਾਚੀ।
ਚੰਗਾ ਪੁੱਤ, ਜਿਉਂਦੀ ਵਸਦੀ ਰਹਿ।
ਜੀ।
ਡੈਡੀ ਜੀ, ਪਾਣੀ।
ਲਿਆ ਪੁੱਤ।
ਡੈਡੀ, ਚਾਹ ਬਣਾ ਦਾਂ ਤੁਹਾਡੇ ਵਾਸਤੇ ਥੋੜੀ?
ਹਾਂ ਬੇਟਾ, ਬਣਾ ਦੇ। ਉਹ ਕਿਵੇਂ ਭੱਜੀ ਫਿਰਦੀ ਐ?
ਰਿਸ਼ਤੇਦਾਰਾਂ ਨੇ ਆਉਣਾ ਤਾਂ ਭੱਜੀ ਫਿਰਦੀ ਆ, ਮੁੰਡੇ ਦੇ ਸਹੁਰਿਆਂ ਨੇ ਆਉਣਾ।
ਮੁੰਡੇ ਤੇ ਸਹੁਰਿਆਂ ਨੂੰ ਆਉਣਾ, ਤੂੰ ਕਿਉਂ ਭੱਜੀ ਫਿਰਦੀ ਐ? ਤੈਨੂੰ ਕੀ ਰੇਜ ਉਹਨਾਂ ਦਾ ਹੈ?
ਚਾਹ ਪਾਣੀ ਤਾਂ ਪਿਆਵਾਂਗੇ, ਰੋਟੀ ਟੁੱਕ ਵੀ ਖਵਾਵਾਂਗੇ, ਦਾਲ ਸਬਜ਼ੀ ਲੈ ਕੇ ਆਈ ਆ ਨਾ। ਨਾਲੇ ਜੇ ਰੇਜ ਐ ਤਾਂ ਤਾਂ ਹੀ ਰਿਸ਼ਤੇਦਾਰਾਂ ਨਾਲ ਵਰਤ ਗਏ ਆ। ਤੇਰੇ ਵਾਲੀ ਕਰਤੂਤ ਮੈਂ ਤਾਂ ਕਰਦੀ ਨਹੀਂ ਜਿਹੜੀ ਤੂੰ ਕੀਤੀ ਐ।
ਚਾਹ ਪਾਣੀ ਪਿਆਓ ਤੇ ਟਾਈਮ ਨਾਲ ਉਹਨਾਂ ਨੂੰ ਮੋੜੋ, ਨਹੀਂ ਤਾਂ ਨਿੱਤ ਨੂੰ ਇੱਥੇ ਆ ਕੇ ਬੈਠਿਆ ਕਰਨਗੇ ਉਹ।
ਆਹੋ, ਕਿਸੇ ਨਾਲ ਵਰਤ ਵੀ ਲੈ, ਮੇਰੇ ਪੇਕਿਆਂ ਨਾਲ ਤਾਂ ਨਹੀਂ ਵਰਤਿਆ, ਆ ਮੁੰਡੇ ਦੇ ਸਹੁਰਿਆਂ ਨੂੰ ਨੀ ਤੂੰ ਰੋਕ ਸਕਦਾ।
ਹਾਂ ਹਾਂ, ਰੋਕ ਸਕਦਾ।
ਹਾਂ, ਖਬਰਦਾਰ ਹੋ ਜੀ ਜੇ ਬੋਲਿਆ ਤਾਂ ਆਇਆਂ ਤੋਂ, ਅਸੀਂ ਜਿਵੇਂ ਮਰਜ਼ੀ ਕਰਗੇ।
ਉਹ ਜਾ ਤੂੰ।
ਹਾਂ, ਪਹਿਲਾਂ ਬਹੁਤ ਸੁਣ ਲਈਆਂ ਤੇਰੀਆਂ, ਹੁਣ ਨਹੀਂ ਕੋਈ ਸੁਣਦਾ।
ਹਾਂ, ਤੂੰ ਜਾ ਜਾ ਕੰਮ ਕਰ ਆਪਦਾ।
ਹਾਂ, ਬਾਈ ਕੇ ਖਾ ਲਿਆ ਕਰ ਚੁੱਪ ਕਰਕੇ, ਜਿਹੋ ਜਿਹੀਆਂ ਮਿਲਦੀਆਂ।
ਆ ਜਾਣੀ ਬੇਬੇ, ਕਹੇ ਜਾ ਬਾਹਰ ਇਹਨਾਂ ਦਾ।
ਹੋਰ ਆਪਾਂ ਵੀ ਉਧਰ ਦੀ ਨਾ ਆਏ ਪਰੇ ਦੀ।
ਮੈਂ ਤਾਂ ਐਂ ਕਹਿੰਦਾ ਸੀ ਤੈਨੂੰ, ਮੈਂ ਕਿਹਾ ਭੈਣ ਨੂੰ ਵਿਆਹੀ ਨੂੰ 2-3 ਮਹੀਨੇ ਹੋਏ ਆ ਹਜੇ, ਐਂ ਲੱਗਦਾ ਸੀ ਪਤਾ ਨਹੀਂ ਸਦੀਆਂ ਹੀ ਹੋ ਗਈਆਂ ਇੱਥੇ ਆਈ ਨੂੰ ਹਨਾ।
ਹਾਂ। ਹਾਂ, ਤੇ ਹੋਰ ਐ ਤਾਂ ਹੋ ਹੀ ਜਾਂਦਾ ਫਿਰ, ਉਹੀ ਗੱਲ ਆਦਾ ਭੈਣ ਭਾਈ ਦਾ ਹੋਵੇ।
ਇੱਕ ਅਸੀਂ ਲੜੇ ਝਗੜੇ ਨਹੀਂ ਨਾ ਬਾਹਲਾ, ਤਾਂ ਹੀ ਉਹਦਾ ਬਾਹਲਾ ਤਿਉ ਆਉਂਦਾ ਮੈਨੂੰ।
ਹਾਂ ਲੈ ਉਹ ਫਿਰਦੀ ਐ।
ਵੀਰੇ, ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
ਭੱਜੀ ਆਉਂਦੀ ਆ ਨਾ। ਸਤਿ ਸ੍ਰੀ ਅਕਾਲ, ਹੋ ਠੀਕ ਆ?
ਹਾਂ, ਅੱਜ ਵੀਰੇ ਬੈਠੋ।
ਚੱਲ ਆ ਜਾ।
ਹੋਰ ਵੀਰੇ, ਸਹੀ ਪਹੁੰਚ ਗਏ ਤੁਸੀਂ?
ਹਾਂ ਹਾਂ, ਵਧੀਆ ਪਹੁੰਚ ਗਏ ਠੀਕ ਠਾਕ।
ਲੈ ਭੈਣੇ, ਫੜ ਭਾਈ ਤੇਰਾ ਸਮਾਨ।
ਬਾਈ ਸਮਾਨ ਨੂੰ ਦੱਸ ਕੀ ਹੁੰਦਾ, ਹੁਣ ਕਿਹੜਾ ਮੈਂ ਨਿਆਣੀ ਆ ਵੀ ਮੈਂ ਇੱਥੇ ਰੀੜੀ ਖਾਊਂਗੀ ਹੈ।
ਲੈ। ਓਹੋ, ਗੱਲ ਨਿਆਣੀ ਸਿਆਣੀ ਦੀ ਕਾਹਨੂੰ ਹੁੰਦੀ ਆ ਭੈਣੇ, ਧੀਆਂ ਦਾ ਤਾਂ ਨਾ ਸਾਰੀ ਉਮਰ ਦੇਣ ਨਹੀਂ ਦਿੱਤਾ ਜਾਂਦਾ ਹੁੰਦਾ। ਲੋਹੜੀ, ਦੀਵਾਲੀ, ਹੋਲੀ, ਸਾਰੇ ਤਿਉਹਾਰਾਂ ਤੇ ਗਰਮੀ ਸਰਦੀ ਹੂੰ ਲੀੜਾ ਕੱਪੜਾ ਤਾਂ ਦੇਣਾ ਚਾਹੀਦਾ ਹੀ ਹੈ। ਹੈਂ,
ਨਾ ਸਾਰੇ ਭਰਾ ਹੀ ਤੇਰੇ ਵਾਂਗੂ ਐ ਲਿਆਂਦੇ ਆ ਭੈਣਾਂ ਕੋਲ ਲੀੜਾ ਕੱਪੜਾ।
ਸਾਰੇ ਭਰਾਵਾਂ ਦਾ ਤਾਂ ਭੈਣੇ ਮੈਨੂੰ ਪਤਾ ਨਹੀਂ, ਪਰ ਮੈਨੂੰ ਇੰਨਾ ਪਤਾ ਵੀ ਕਿੱਕਰ ਸਿਉਂ ਤਾਂ ਜ਼ਰੂਰ ਕਰਦਾ ਹੈ।
ਆਹੋ ਇਹ ਤਾਂ ਠੀਕ ਆ ਗੱਲ, ਹੱਕ ਬਣਦਾ ਹੀ ਐ। ਹੋਰ ਮੇਰੀ ਭਰਜਾਈ ਦਾ ਕੀ ਹਾਲ ਸੀ?
ਹੋਰ ਬਾਈ ਸਿਆਂ, ਕੀ ਹਾਲ ਹੈ?
ਸਭ ਠੀਕ ਠਾਕ ਬਾਈ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੈ?
ਹਾਂ ਠੀਕ ਆ, ਆ ਜਾ ਬਾਈ, ਬਹਿ ਜਾ।
ਘਰੇ ਸਭ ਰਾਜੀ ਖੁਸ਼ੀ ਹੈ?
ਹਾਂ ਠੀਕ ਠਾਕ, ਮੈਂ ਇੱਧਰ ਨੂੰ ਹੁੰਦਾ ਸਮਝੀਤ,
ਹਾਂ ਕੋਈ ਨਹੀਂ, ਬਹਿ ਜਾ ਬਾਈ।
ਚਲੋ ਹੋ ਜਾ, ਕੋਈ ਨਹੀਂ।
ਇਹ ਇੱਥੇ ਬਹਿ ਜਾ।
ਹੋਰ ਸੁਣਾ?
ਠੀਕ ਹੈ ਬਾਈ, ਤੂੰ ਦੱਸ ਕਿਵੇਂ ਆ, ਵੱਢ ਲਈ ਕਣਕ?
ਬਸ ਠੀਕ ਹੈ, ਵਧੀਆ। ਹਾਂ, ਕਣਕ ਵੱਢ ਲਈ ਬਾਈ।
ਚਲ ਵਧੀਆ, ਚੰਗੀ ਗੱਲ ਹੋ ਗਈ।
ਹਾਂ, ਹੜੰਬਾ ਹੜੁੰਬਾ ਆਪਾਂ ਮੋੜਤਾ।
ਮੈਂ ਵੀ ਬਾਈ ਹੁਣ ਵੱਢ ਵੁੱਢ ਕੇ ਕਣਕ ਸਾਰਾ ਕੁਝ ਸੈੱਟ ਕਰਕੇ ਫੇਰ ਆਇਆ, ਮੈਂ ਕਿਹਾ ਚੱਲ ਭਾਈ ਕੁੜੀਆਂ ਦੇਣ ਲੈਣ ਜਿਹੜਾ ਉਹ ਵੀ ਦੇਖ ਕੇ ਅੱਗੇ ਜ਼ਰੂਰੀ ਆ ਰੀੜੀ ਦੇਣੀ।
ਹਾਂ ਹਾਂ ਹਾਂ, ਮੈਂ ਵੀ ਬਸ ਮੁੰਡੇ ਨੂੰ ਕਹਿਣਾ ਵੀ ਤੂੜੀ ਤਾੜੀ ਸਾਂਭ ਦੂਗਾ। ਹੈਂ, ਹਾਂ।
ਹਾਂ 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 ਹਾਂ, ਨਹੀਂ ਨਹੀਂ ਨਹੀਂ, ਵਧੀਆ ਗੱਲ ਆ,
ਤੇ ਹੋਰ ਬਾਈ?
ਜਮਾ ਠੀਕ ਠਾਕ। ਤੂੰ ਤਾਂ ਗੇੜਾ ਨਹੀਂ ਮਾਰਿਆ ਪ੍ਰਾਹੁਣੇ ਕਦੇ।
ਉਹ ਬਸ ਟਾਈਮ ਹੀ ਲੱਗਿਆ ਬਾਈ, ਖੇਤ ਕਿੱਲਾ ਦਾ ਕੰਮ ਕਿੰਨਾ ਤੈਨੂੰ ਪਤਾ ਹੀ ਆ। ਹੈਂ, ਨਾਲੇ ਹਾਂ, ਜੇ ਟਾਈਮ ਸਿਰ ਨਾ ਕੱਢੀਏ ਤਾਂ ਬਾਈ ਉਹ ਬਰਾਊ ਹੋ ਜਾਂਦਾ।
ਉਹ ਖੇਤ ਤਾਂ ਫਿਰ ਹੁਣ ਆਹ ਰੋਤੀ ਕੰਮ ਦੀ ਆ ਗਈ ਨਾ, ਬਰਾਊ ਹੋਇਆ ਪਤਾ ਨਹੀਂ ਨਾ ਕੋਈ ਆ, 3 ਦਿਨ ਹੋ ਗਏ ਨੇਰੀ ਚੱਲਦੀ ਨੂੰ, ਹੈਂ, ਕੋਈ ਪਤਾ ਨਹੀਂ ਵੀ ਕਦੋਂ ਆ ਜਾਵੇ ਆ ਵਰ ਜਾਵੇ ਆ ਕੇ, ਹਨਾ।
ਹੈਂ, ਹਾਂ ਹਾਂ, ਇਹਦਾ ਕੋਈ
ਤੇ ਬਾਈ ਕਣਕ ਵਧੀਆ ਸੋਹਣੀ ਹੋ ਗਈ?
ਕਣਕ ਸੋਹਣੀ ਹੋ ਗਈ ਭੈਣੇ, ਤਾਂ ਹੀ ਤਾਂ ਤੈਨੂੰ ਸਾਰਾ ਕੁਝ ਵਧੀਆ ਲਿਆ ਤਾ ਆਪਾਂ। ਹੈਂ,
ਉਹ ਤਾਂ ਤੂੰ ਆਏ ਗੇੜੇ ਆਈ ਕਹਿਣਾ ਹੁੰਨਾਗਾ।
ਸੋਹਣੀ ਹੋ ਗਈ, ਠੀਕ ਆ ਭਾਈ, ਜੋ ਰੱਬ ਨੇ ਦੇ ਤੇ ਚਾਰ ਦਾਣੇ ਖਾ ਲਾਂਗੇ, ਹੱਸ ਕੇ ਕਬੂਲ ਕਰ ਲਾਂਗੇ।
ਬਸ
ਸਹੀ ਗੱਲ ਹੈ ਪੁੱਤ।
ਗੁਰਦੁਆਰੇ ਜਾਇਆ ਉੱਥੇ ਆਪਦਾ ਭਾਈ ਜੋ ਤਿਲ ਫੁੱਲ ਸੀਗਾ ਜਿੰਨੇ ਜੋਗਾ ਮੈਂ ਸੀ ਉਹ ਕਰਿਆ ਆ,
ਹਾਂ ਇਹ ਤਾਂ ਹੈ।
ਕਰਿਆ।
ਮੰਦਿਰ 'ਚ ਜਾਇਆ ਉੱਥੇ ਦੇ ਆਇਆ, ਆਪਣੇ ਪਿੰਡ ਜਿਹੜੀ ਮਸੀਤ ਆ ਉਹਨਾਂ ਨੂੰ ਦੇ ਆਇਆ।
ਚਲੋ ਭਾਈ ਦਸੌਂਦ ਵੀ ਕੱਢਣਾ ਪੈਂਦਾ।
ਦਸੌਂਦ ਵੀ ਜ਼ਰੂਰੀ ਆ ਤੇ ਬਾਕੀ
ਹੂੰ,
ਹਾਂ
ਡੇਰੇ ਵਾਲਿਆਂ ਨੂੰ ਵੀ ਉਹ ਕਰਤਾ,
ਆਪਾਂ ਵੀ ਐਤਕੀ ਦੋ ਦੋ ਬੋਰੀਆਂ ਗੁਰਦੁਆਰੇ ਚੜਾਈ ਦਈਏ ਕਣਕ ਦੀਆਂ।
ਜ਼ਰੂਰੀ ਹੈ ਜਿਹੜਾ।
ਹਾਂ, ਅੱਜ ਤਾਂ ਬਾਈ ਫਿਰ ਰਹੇਂਗਾ ਨਾ ਤੂੰ?
ਰਿਹਾ ਕਿੱਥੇ ਜਾਂਦਾ ਹੈਗਾ ਬਾਈ ਤੂੰ ਨਾ ਕੰਮ ਕਾਰ ਨਵੇੜਿਆ ਕਿੱਥੇ ਆ, ਇਹ ਤਾਂ ਵਿਚਾਲੇ ਪਿਆ, ਕਣਕ ਕੁਣਕ ਮਸਾਂ ਹਜੇ ਸਿੱਟੀ ਬੈਠੇ ਆ, ਮੁੰਡੇ ਨੂੰ ਛੱਡ ਕੇ ਆਇਆਗਾ ਮੈਂ ਤਾਂ ਉੱਥੇ।
ਕਿਉਂ, ਕੰਮ ਕਾਰ ਤੂੰ ਨਵੇੜੀ ਬੈਠਾ। ਹੋਰ ਚੱਲ ਮੈਂ ਤਾਂ ਕਹਿੰਦਾ ਰਹਿੰਦਾ ਯਾਰ, ਅੱਜ ਰਾਤ ਨੂੰ ਬਣਾਉਣੇ ਪ੍ਰੋਗਰਾਮ।
ਉਹ ਰਿਹਾ ਨਹੀਂ ਜਾਣਾ, ਨਾ ਨਾ ਨਾ, ਕੋਈ ਨਹੀਂ, ਤੂੰ ਐਂ ਕਰੀ, ਤੂੰ ਆ ਜੀ ਮੇਰੇ ਕੋਲੇ, ਠੀਕ ਹੈ ਨਾ, ਰਾਤ ਲੈ ਆਉਂਗੇ ਤੁਸੀਂ ਦੋਨੇ ਨੇ, ਨਾਲੇ ਸੇਵਾ ਕਰੂੰ ਤੇਰੀ ਵਧੀਆ, ਘਰ ਦੀ ਕੱਢੀ ਪਿਆਉਂਗਾ।
ਹੈਂ, ਹਾਂ, ਅੱਛਾ, ਹਾਂ, ਅੱਛਾ, ਪਹਿਲਾਂ ਮੈਨੂੰ ਤਾਂ ਸੇਵਾ ਕਰਨ ਦਾ ਮੌਕਾ ਦੇ ਦੇ।
ਆ ਕੋਈ ਨਹੀਂ ਕੋਈ ਨਹੀਂ, ਉਹ ਧੀ ਦਾ ਘਰ ਦਾ ਤਾਂ ਪਾਣੀ ਨਹੀਂ ਪੀਂਦੇ ਹੁੰਦੇ, ਤੇ ਤੂੰ ਮੈਨੂੰ ਉਹੀ ਗੱਲ ਦਾਰੂ ਪਿਆਉਣ ਨੂੰ ਫਿਰਦਾ ਬਾਈ।
ਹੈਂ, ਉਹ ਕੋਈ ਨਹੀਂ ਕੋਈ ਨਹੀਂ, ਚੱਲ ਠੀਕ ਆ ਬਾਈ, ਮੈਂ ਕੰਮ ਜਾਇਆ ਵਾਂ। ਹੈਂ, ਹਾਂ, ਮਿਲਦੇ ਆ ਫਿਰ, ਚੰਗਾ।
ਚੱਲ ਚੱਲ ਕੋਈ ਗੱਲ ਨਹੀਂ ਬਾਈ, ਕੋਈ ਠੀਕ ਹੈ
ਹੋਰ ਬਾਈ ਤੂੰ ਮੈਨੂੰ ਐਂ ਦੱਸ, ਪਹਿਲਾਂ ਰੋਟੀ ਖਾਏਗਾ ਕਿ ਚਾਹ ਪੀਏਗਾ?
ਬਾਈ। ਮੇਰੀ ਗੱਲ ਸੁਣ, ਰੋਟੀ ਰੂਟੀ ਤਾਂ ਮੈਂ ਖਾ ਕੇ ਹੀ ਆਇਆ ਹੁਣ, ਰੋਟੀ ਦਾ ਕਿੱਥੇ ਤੋਂ ਆਰ ਪਾਰ ਕਰੇਂਗੀ। ਬਸ ਕੋਈ ਗੱਲ ਨਹੀਂ, 10 ਮਿੰਟ ਬਹਿ ਜਾ, ਗੱਲਾਂ ਕਰ, ਉਸ ਤੋਂ ਬਾਅਦ ਚਾਹ ਬਣਾ ਲਈ, ਫਿਰ ਚਾਹ ਪੀ ਕੇ ਮੈਂ ਜਾਊਂਗਾ ਛੇਤੀ। ਤੈਨੂੰ ਕਾਲ ਚ ਕੀ ਤੂੰ ਐਂ ਦੇਲਾ, ਮੁੰਡਾ ਮੰਡੀ ਚ ਕਿੱਥੇ ਬੈਠਦਾ, ਉਹਨੂੰ ਤਾਂ ਛੇਤੀ ਐ ਹੋਇਆ ਮੈਂ ਘਰੇ ਕਦੋਂ ਭੱਜਾਂ।
ਤੂੰ ਕਾਲਜ ਹੀ ਆਇਆ ਕਰ। ਮੈਂ ਤਾਂ ਡੀਕਦੀ ਰਹਿੰਦੀ ਆ ਵੀ ਗੱਲਾਂ ਬਾਤਾਂ ਕਰਾਂਗੇ, ਤੂੰ ਛੇਤੀ ਉਧਰੋਂ ਕੰਮ ਛੱਡ ਕੇ ਪਹਿਲਾਂ ਦਸਾਉਂਦ ਮੇਰਾ ਕੱਢ ਕੇ ਤੇ ਇੱਥੋਂ ਛੇਤੀ ਭੱਜਣ ਦੀ ਕਰਦਾ ਹੈ।
ਪਤਾ ਕੀ ਹੁੰਦਾ, ਵੇਲੇ ਸਿਰ ਕੰਮ ਸਾਰੇ ਨਿਮੇੜ ਲੈਣੇ ਚਾਹੀਦੇ ਹੁੰਦੇ ਆ। ਤੂੰ ਐਂ ਦੇਖ, ਤੈਨੂੰ ਮੈਂ ਗੱਲ ਦੱਸਦਾ ਸੀਗਾ
ਹੂੰ।
ਵੀ ਐਤਕੀ ਗੋਗੂ ਪੰਡਤ ਕੇ ਕਣਕ ਹੋਈ ਨਹੀਂ ਆਪਦੇ, ਅੱਗ ਲੱਗ ਗਈ ਸੀਗੀ ਉਦੋਂ।
ਅੱਛਾ। ਹਾਂ।
ਤੇ ਹੁਣ ਸਾਰਿਆਂ ਨੇ ਭਈ ਆਪਦੇ ਉਹ ਜਿੰਨੇ ਜੋਗੇ ਸੀਗੇ, ਕੋਈ 3 ਪਾ 13 ਪਾ ਕਰ ਕਰਾ ਕੇ ਉਹਨਾਂ ਨੂੰ ਤੇ ਖਾਣ ਜੋਗੀ ਕਣਕ ਸਾਲ ਦੀ ਤੇ ਉਹਦੇ ਘਰੇ ਸਿੱਟ ਕੇ ਆਏ ਆਂਗੇ। ਤੇ ਉਹ ਤਾਂ ਵਿਚਾਰਾ ਹਾਂ ਉਹ ਕਰਕੇ ਆਇਆ।
ਚੱਲ ਭਾਈ ਵਧੀਆ ਗੱਲ ਹੈ।
ਤੇ ਮੈਂ ਅੱਗੇ ਜਾ ਕੇ ਕਹਿਣ ਲੱਗ ਗਿਆ, ਮੈਂ ਕਿਹਾ ਵੀ ਤਾਇਆ ਤੂੰ ਕਿਸੇ ਗੱਲ ਦਾ ਫਿਕਰ ਨਾ ਕਰੀ, ਅਸੀਂ ਇਹ ਬੈਠੇ ਹਾਂ।
ਹਾਂ।
ਤੇ ਬਾਹਲਾ ਹੀ ਰੋਵੇ ਭੈਣੇ ਉਹ ਤਾਂ।
ਰੋਣਾ ਤਾਂ ਹੈਗਾ ਹੀ ਹੈ, 6 ਮਹੀਨਿਆਂ ਦੀ ਖੇਤੀ ਹੈ।
ਹੋਰ
ਹੁਣ ਬੰਦਾ ਮੱਥਾ ਮਾਰਦਾ, ਜਦੋਂ ਚਾਰ ਮਣ ਦਾਣੇ ਇਕੱਠੇ ਕਰਨ ਦਾ ਟਾਈਮ ਹੁੰਦਾ, ਉਦੋਂ ਇਹੋ ਜਿਹਾ ਭਾਣਾ ਵਰਤ ਜੇ ਤੇ ਬੰਦਾ ਰੋਊ, ਹੋਰ ਕੀ ਕਰੂ ਹੈ।
ਹਾਂ ਰੋਊਗਾ, ਉਹੀ ਤਾਂ ਗੱਲ, ਦੋਨੇ ਨਹੀਂ ਝੱਲੇ ਜਾਂਦੇ ਬਈ, ਤਾਈ ਕਿਹੜਾ ਝੱਲੀ ਜਾਂਦੀ ਰੋਂਦੀ ਆ।
ਹਾਂ, ਸਹੀ ਗੱਲ ਹੈ ਭਾਈ, ਬਾਹਲਾ ਮਾੜਾ ਹੋਇਆ ਵਿਚਾਰਿਆਂ ਨੇ।
ਉਹ ਚੱਲ ਬੰਦਾ ਆਏ ਆ ਨਾ, ਇੱਕ ਤਾਂ ਬੰਦਾ ਹੁੰਦਾ ਭੈਣੇ ਵੀ ਜਿਹੜਾ ਕੋਈ ਕਿਸੇ ਦਾ ਡੋਲ ਦਾ ਵਿਗਾੜਦਾ ਖਰਾਬ ਹੈ, ਉਹਦੇ ਨਾਲ ਇਹ ਜਿਹਾ ਹੋ ਜੇ ਨਾ ਝੱਲ ਵੀ ਲੈਂਦਾ ਬੰਦਾ, ਕਹਿੰਦਾ ਚੱਲ ਕੋਈ ਨਹੀਂ ਇਹਦੇ ਨਾਲ ਹੋਣੀ ਚਾਹੀਦੀ ਸੀ।
ਹਾਂ, ਸਹੀ ਗੱਲ ਹੈ। ਹਾਂ ਹਾਂ, ਇਹ ਤਾਂ ਹੈ।
ਉਹ ਤਾਂ ਉਹੀ ਗੱਲ, ਰੱਬ ਦੇ ਭਗਤ ਨੇ ਦੋਨੇ ਜਣੇ ਹੈਂ, ਤੇ ਉਹਨਾਂ ਦੇ ਨਾਲ ਤਾਂ ਕਰ ਐਂ ਜੇ ਦੇਖਿਆ ਨਹੀਂ ਜਾਂਦਾ।
ਹਾਂ, ਚੱਲ ਭਾਈ ਸਹਾਰਾ ਬਣੀਦਾ ਹੁੰਦਾ ਭੈਣ ਭਰਾ ਦਾ।
ਤੇ ਹੋਰ ਸਾਰਾ ਬਣਦਾ ਹੀ ਆ।
ਹਾਂ, ਆਪਦੇ ਵਰਗਾ ਹੀ ਆ, ਜੇ ਆਪਣੇ ਨਾਲ ਐ ਹੋ ਜੇ ਤਾਂ ਆਪਾਂ ਕਿਵੇਂ ਕਰੀਏ।
ਤੇ ਸਾਰੇ ਹੁਣ ਸਾਰਾ ਪਿੰਡ ਹੀ ਨਾਲ ਖੜਾ ਉਹਨਾਂ ਦੇ, ਸਾਰੇ ਜਣੇ ਉਹਨਾਂ ਨੂੰ ਹੋ ਗਿਆ, ਤੂੜੀ ਦਿੱਤੀ ਆ ਪਸ਼ੂਆਂ ਵਾਸਤੇ, ਕਣਕ ਨਾਲ ਹਰ ਚੀਜ਼ ਜਿੰਨੇ ਜੋਗੇ ਹੈਗੇ ਭਾਈ।
ਹਾਂ ਹਾਂ, ਸਹੀ ਗੱਲ ਹੈ।
ਹੁਣ ਫਿਰ ਕੀ ਕਰੀਏ, ਅਗਲਿਆਂ ਨੇ ਕਹਿੰਦੇ ਵੀ ਚਲੋ ਹੁਣ 6 ਮਹੀਨੇ ਤਾਂ ਕਮ ਸੇ ਕਮ ਕਰੋ ਹੈਂ, ਵੀ ਉਹ ਤਾਂ ਕਰੋ, ਬਾਕੀ ਮੁੜ ਕੇ ਆਪਦਾ ਆਪੇ ਦੇਖ ਲੂਗਾ।
ਹਾਂ ਹਾਂ, ਇਹ ਤਾਂ ਹੈ ਭਾਈ। ਹਾਂ,
ਘਾਟਾ ਤਾਂ ਪੂਰਾ ਨਹੀਂ ਕਰ ਸਕਦੇ ਹੈਂ, ਹਾਂ ਘਾਟਾ ਤਾਂ ਨਹੀਂ ਪੂਰਾ ਹੁੰਦਾ ਹੁੰਦਾ।
ਨਾ ਨਾ ਭਾਈ, ਆਪਦੇ ਵਰਗੀ ਕਿੱਥੇ ਰੀਸ ਹੈ। ਹਾਂ, ਬੰਦੇ ਨੂੰ ਹੌਸਲਾ ਹੁੰਦਾ ਫਸਲ ਆਈ ਦਾ ਘਰੇ ਕਿ ਨਹੀਂ।
ਹਾਂ ਇਹ ਤਾਂ ਗੱਲ। ਲਾ ਲਈ ਮਸ਼ੀਨ ਮਸ਼ੂਨ ਕੀ ਕਰਦਾ?
ਹਾਂ, ਕਣਕ ਤਾਂ ਬਣਾ ਲਈ ਬਾਈ, ਆਹ ਕੱਢ ਲਈ ਤੇ ਤੂੜੀ ਰਹਿ ਗਈ ਬਣਾਉਣ ਵਾਲੀ ਬਸ।
ਅੱਛਾ ਅੱਛਾ ਅੱਛਾ, ਫਿਰ ਉਹ ਤੂੜੀ ਕਰਦੇ ਫਿਰਦੇ ਹੁਣ ਹੈਂ।
ਹਾਂ, ਤੂੜੀ ਦਾ ਬਸ ਮਸ਼ੀਨ ਮਸੂਨ ਜੀ ਦਾ ਪਤਾ ਨਹੀਂ ਕਿਵੇਂ ਕੁਛ ਕਰਨਗੇ।
ਚਲੋ ਆਪੇ ਹੋ ਜੂ ਜਿਵੇਂ ਕੁਛ ਹੋਣਾ ਹੁੰਦਾ।
ਆਹ ਮਸ਼ੀਨਾਂ ਜੀਆਂ ਚੱਲੀਆਂ ਨੇ ਹੁਣ, ਉਹਨਾਂ ਨਾਲ ਬਣਾਉਣਗੇ ਕਹਿੰਦੇ।
ਹਾਂ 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 ਹਾਂ। ਤੇ ਮੁੰਡਾ ਕਿੱਧਰ ਗਿਆ?
ਮੁੰਡਾ ਵੀ ਇੱਥੇ ਮਸ਼ੀਨ ਦਾ ਪਤਾ ਕਰਨ ਹੀ ਗਿਆ ਸੀਗਾ।
ਅੱਛਾ ਅੱਛਾ ਅੱਛਾ, ਠੀਕ ਹੈ, ਚਲ ਵਧੀਆ ਸਮਾਂ ਬਣਾ ਲਿਆ ਚਾਹ ਭਾਈ।
ਹਾਂ ਹਾਂ, ਚੱਲ ਮੈਂ ਬਣਾ ਲਿਆ ਮੈਂ ਚਾਹ ਘੁੱਟ। ਹਾਂ, ਆ ਤਾਂ ਤੂੰ ਨਾ ਐਵੇਂ ਉਹ ਕਰਦਾ ਹੁਣ ਆਏ ਗੇੜ ਦੇਖ ਲੈ ਲੈ।
ਕੁਛ ਨਹੀਂ, ਬਸ ਤੂੰ ਆ ਸੂਟ ਦੇਖ ਲਾ ਤੇ ਸਾਰੇ ਸਮਾਨ ਲਈ ਗਰਮੀਆਂ ਵਾਲੇ ਆ ਇਹ, ਤੇਰੀ ਭਾਬੀ ਨੇ ਫੜਾਏ ਆ।
ਹਾਂ, ਚਾਰ ਪੰਜ ਚੱਕ ਲਿਆ ਆਂਗਾ, ਦੇਖ ਲੈ।
ਉਹ ਪਤਾ ਕੀ ਹੈਗਾ, ਫਿਰ ਇੱਕ ਅੱਧਾ ਸੂਟ ਨਾਲ ਤਾਂ ਆਏ ਹੈਗਾ ਵੀ ਇੱਕ ਤਾਂ ਗਰਮੀਆਂ 'ਚ ਪਾਉਣ ਵਾਲੇ, ਇੱਕ ਅੱਧੇ ਸੂਟ ਨਾਲ ਤਾਂ ਉਹੀ ਨਹੀਂ ਸਰਦਾ ਹੁੰਦਾ, ਦੋ ਤਿੰਨ ਸੂਟ ਤਾਂ ਹੋਣ ਹੀ।
ਹਾਂ। ਹੂੰ। ਆਪੇ ਮੈਨੂੰ ਸਮਾ ਕੇ ਦੇਣਗੇ ਹੁਣ ਇਹ ਜਿੱਥੇ ਮੈਂ ਕੰਮ ਕਰਦੀ ਆ। ਹਾਂ, ਨਾਲੇ ਤੂੰ ਇਹਨਾਂ ਨੂੰ ਸੁਭਾਅ ਪਾਈ ਜਾਂਦਾ।
ਨਾ ਨਾ ਨਾ, ਕੋਈ ਸੁਭਾਅ ਨਹੀਂ ਹੁੰਦਾ ਭਾਈ,
ਹਾਂ, ਨਾਲੇ ਤੈਨੂੰ ਪਤਾ ਇਹਦਾ, ਇਹ ਤਾਂ ਲੀਰ ਵੀ ਨਹੀਂ ਲੈ ਕੇ ਦਿੰਦਾ ਮੈਨੂੰ।
ਉਹ ਅੱਡੋ ਅੱਡ ਹਿਸਾਬ ਹੁੰਦਾ। ਮੇਰੀ ਗੱਲ, ਕੰਜੂਸ ਕਿਹਦੇ ਲਈ ਕੰਜੂਸ ਆ?
ਹਾਂ, ਬਾਹਲਾ ਕੰਜੂਸ ਆ ਬਾਈ ਇਹ। ਹਾਂ,
ਤੂੰ ਐਂ ਦੱਸ, ਤੇਰੇ ਲਈ ਕੰਜੂਸ ਆ, ਤੇਰੇ ਪੁੱਤ ਲਈ ਕੰਜੂਸ ਆ?
ਇਹਨੂੰ ਪਤਾ ਹੈਗਾ ਵੀ ਹਾੜੀ ਸੌਣੀ ਲੀੜਾ ਕੱਪੜਾ ਦੇ ਜਾਂਦੇ ਆ, ਤਾਂ ਕਰਕੇ ਆਪ ਹੱਥ ਘੁੱਟ ਲੈਂਦਾ।
ਉਹ ਕੋਈ ਨਹੀਂ, ਫਿਰ ਕਿੱਡੀ ਗੱਲ ਆ ਜੇ ਅਸੀਂ ਦੇ ਕੇ ਤੁਸੀਂ ਇਹ ਦੇ ਕੇ, ਕੁਛ ਨਹੀਂ ਹੁੰਦਾ ਹੁੰਦਾ ਐਵੇਂ ਆਉਂਦਾ, ਕੋਈ ਗੱਲ ਨਹੀਂ, ਕੋਈ ਨਹੀਂ, ਬੁੜੀਆਂ ਘਰ ਦਾ ਕੰਮ ਕਰਦੀਆਂ ਹੀ ਹੁੰਦੀਆਂ, ਐਵੇਂ ਨਾ ਸੋਚਿਆ ਕਰ ਮੈਂ ਕੰਮ ਕਰਦੀ ਆ, ਕੰਮ ਕਰਦੀ ਆ।
ਹਾਂ, ਫਿਰ ਮੈਨੂੰ ਤਾਂ ਐਂ ਜੇ ਆਉਂਦਾ ਹੀ ਹੈ ਵੀ ਕੰਮ ਮੈਂ ਕਰਦੀ ਆ, ਮੈਨੂੰ ਕੋਈ ਚੀਜ਼ ਵਾਸਤੇ ਦੀ ਲੋੜ ਆ, ਮੈਨੂੰ ਲਿਆ ਕੇ ਨੀ ਦਿੰਦੇ। ਆਹੋ, ਤੂੰ ਸਿਰੇ ਚੜਾ ਦੇ। ਚੰਗਾ, ਮੈਂ ਚਾਹ ਲੈ ਕੇ ਆਉਣੀ ਆ।
ਆਹੋ ਚਾਹ ਲਿਆ।
ਤੇ ਤੇਰੀ ਮੰਮੀ ਕਿੱਥੇ ਹੈ?
ਉਹ ਖੜੇ ਮੰਮੀ। ਮੰਮੀ, ਮੰਮੀ, ਇੱਥੇ ਖੜੇ ਕੀ ਕਰਦੇ ਹੋ? ਆ ਜਾਓ ਇੱਧਰ।
ਆ ਗਈ ਪੁੱਤ।
ਹੋਰ ਵੀਰੇ?
ਵਧੀਆ ਵਧੀਆ। ਬਾਈ ਕਿੱਥੇ ਆਪਣੇ?
ਉਹ ਨਾ ਤੂੜੀ ਬਣਾਉਣ ਗਏ ਹੋਏ ਨੇ, ਉਹਨਾਂ ਨੂੰ ਫੋਨ ਕਰਤਾ ਸੀਗਾ, ਬਸ ਆਉਂਦੇ ਹੋਣਗੇ ਉਹ।
ਅੱਛਾ ਅੱਛਾ, ਚੱਲ ਵਧੀਆ ਫਿਰ ਤਾਂ।
ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਠੀਕ ਹੈ?
ਹਾਂਜੀ ਹਾਂਜੀ, ਤੁਸੀਂ ਦੱਸੋ, ਤੰਦਰੁਸਤ ਹੋ?
ਵਧੀਆ ਪੁੱਤ, ਹੋਰ ਸਾਰਾ ਪਰਿਵਾਰ ਠੀਕ ਹੈ ਭੈਣ ਜੀ?
ਸਾਰੇ ਵਧੀਆ ਨੇ, ਤੁਸੀਂ ਦੱਸੋ ਕਿਵੇਂ?
ਮੰਮੀ, ਤੁਸੀਂ ਇੱਧਰ ਆ ਕੇ ਬੈਠ ਜਾਓ, ਮੈਂ ਪਾਣੀ ਲੈ ਕੇ ਆਉਣੀ ਤੁਹਾਡੇ ਵਾਸਤੇ।
ਚੰਗੀ ਗੱਲ ਹੈ ਪੁੱਤ। ਮੈਂ ਲੈ ਕੇ ਆਉਣੀ ਆ ਪੁੱਤ ਪਾਣੀ, ਤੂੰ ਗੱਲਾਂ ਬਾਤਾਂ ਕਰ, ਮਸਾਂ ਤੇਰੀ ਮਾਂ ਮਿਲਣ ਆਈ ਹੈ ਤੈਨੂੰ।
ਕੋਈ ਨਾ ਮਾਂ, ਤੁਸੀਂ ਬਹਿ ਜਾਓ।
ਕੋਈ ਨਾ ਪੁੱਤ, ਮੈਂ ਲੈ ਕੇ ਆਉਣੀ ਆ।
ਠੀਕ ਹੈ ਮੰਮੀ।
ਅਸੀਂ ਆਖਿਆ ਚੱਲ ਆਏ ਆ, ਜਦੋਂ ਤੂੰ ਉੱਥੇ ਹੁੰਦੀ ਸੀ ਪਿੰਡ ਰਿੜੀ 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 ਕਰੀ ਜਾਂਦੀ ਸੀ, ਤੇਰੀ ਖਾਤਰ ਉਹ ਲੈ ਕੇ ਆਏ ਆ ਹੁਣ। ਹੈਂ,
ਅੱਛਾ, ਤੂੰ ਭੁੱਲਿਆ ਨਹੀਂ ਹਜੇ ਤੱਕ?
ਲੈ।
ਭੁੱਲਾਂ ਕਿੱਥੋਂ, ਮੈਨੂੰ ਪਤਾ ਸੀ ਨੀਤ ਹੋਊਗੀ ਇਹਦੀ, ਮੇਰਾ ਹੋਰ ਨੁਕਸਾਨ ਹੋ ਜੂਗੀ 2 ਰੁਪਈਆਂ ਦਾ।
ਲੈ ਦੱਸ, ਮੈਂ ਨੀਤ ਮਾਰਦੀ ਆ ਤੇਰੇ ਤੇ ਹੁਣ?
ਤੇ ਹੋਰ ਨੀਤ ਮਾਰਦਾ ਹੈਗੀ ਆ ਸ਼ੁਰੂ ਤੋਂ ਤੂੰ।
ਤੇ ਫਿਰ ਕੀ ਹੁੰਦਾ? ਲੈ, ਭਰਾ ਆਪਦੇ ਭੈਣਾਂ ਨੂੰ ਬਹੁਤ ਕੁਝ ਦਿੰਦੇ ਹੁੰਦੇ ਆ।
ਲੈ ਫੜਾ ਬੈਗ, ਲਾ ਫੜ ਕੇ।
ਉਹ ਤਾਂ ਹੀ ਆਏ ਆ ਲੈ ਕੇ।
ਬਾਹ ਵੱਡਾ ਬੈਗ ਚੱਕੀ ਫਿਰਦੇ ਹੋ, ਇੰਨਾ ਕੀ ਲਿਆਏ ਤੁਸੀਂ?
ਤੇ ਹੋਰ ਆ ਦੇਖ, ਸੂਟ ਲੈ ਕੇ ਆਏ ਆ ਤੇਰੇ ਵਾਸਤੇ ਵਧੀਆ ਵਧੀਆ।
ਓਹ ਮੰਮੀ, ਇੰਨਾ ਖਰਚਾ ਕਾਹਨੂੰ ਕੀਤਾ?
ਹੈ
ਹੁਣ ਤਾਂ ਵਿਆਹ ਤੇ ਖਰਚਾ ਕਰਕੇ ਹਟੇ ਸੀਗੇ ਆਪਾਂ।
ਖਰਚਾ ਤਾਂ ਕਿਹੜਾ ਕਰਨਾ
ਹਾਂ ਮੰਮੀ, ਸੂਟ ਤਾਂ ਬਹੁਤ ਸੋਹਣੇ ਆ।
ਹਾਂ ਲੈ। ਤੇ ਹੋਰ ਤੇਰੀ ਸੱਸ ਦਾ ਵੀ ਆ, ਸਾਰਿਆਂ ਦੇ ਨੇ ਸੂਟ ਚੰਗਾ ਤੁਹਾਡੇ ਚ।
ਅੱਛਾ।
ਹਾਂ, ਆ ਲੈ, ਤੂੰ ਉੱਥੇ ਹੀ ਦੇਖ ਲਈ ਆਪਦੇ ਚੰਗਾ।
ਚੰਗਾ, ਆ ਤਾਂ ਪੱਕਾ ਵੀਰੇ ਦੀ ਪਸੰਦ ਹੋਊਗੀ।
ਹੋਰ ਇੱਥੇ। ਨਾ ਨਾ, ਇਹ ਤਾਂ ਮੰਮੀ ਲੈ ਕੇ ਆਈ ਆ, ਹੁਣ ਬੁੜੀਆਂ ਵਾਲੇ ਸੂਟਾਂ ਦਾ ਤਾਂ ਮੈਨੂੰ ਕੀ ਪਤਾ।
ਨਹੀਂ, ਕਈ ਵਾਰ ਜੇ ਮੈਂ ਸੂਟ ਖਰੀਦਦੀ ਨੂੰ ਤੂੰ ਕਹਿਣਾ ਆਹ ਰੰਗ ਨਹੀਂ ਤੇਰੇ ਸੋਹਣਾ ਲੱਗਦਾ, ਤੇਰੇ ਤਾਂ ਆਹ ਰੰਗ ਸੋਹਣਾ ਲੱਗੂਗਾ।
ਸੋਹਣੇ ਤਾਂ ਇਹ ਵੀ ਲੱਗਦੇ ਜਿਹੇ ਜਿਹਾ ਮੂੰਹ ਆ, ਇਹ ਤਾਂ ਉਹੀ ਵਹਿਮ ਆ ਕਿ ਨਹੀਂ ਬੇਬੇ?
ਤੇਰਾ ਬਾਹਲਾ ਸੋਹਣਾ ਮੂੰਹ ਆ। ਨਾ ਫਿਰ ਜੇ ਮੇਰਾ ਮੂੰਹ ਨਹੀਂ ਸੋਹਣਾ, ਫਿਰ ਵਾਰੀ ਵਾਰੀ ਫੋਨ ਲਾ ਕੇ ਕਾਹਤੋਂ ਪੁੱਛਦਾ, ਹੋਰ ਭੈਣੇ ਠੀਕ ਐ, ਤੈਨੂੰ ਇੱਥੇ ਕੋਈ ਤੰਗ ਤਾਂ ਨਹੀਂ ਕਰਦਾ? ਉਹ ਤਾਂ ਇੰਨੀ ਫਿਕਰ ਕਰਦਾ ਹੁੰਦਾ ਤੂੰ।
ਉਹ ਤਾਂ ਫਿਰ ਪੁੱਛਣਾ ਪੈਂਦਾ ਹੁਣ ਮਜਬੂਰੀ 'ਚ।
ਐਂ ਤਾਂ ਫਿਰ ਪੁੱਛਣਾ ਹੀ ਪੈਂਦਾ ਹੁੰਦਾਗਾ ਹੈ।
ਸਹੀ ਗੱਲ ਆ ਮੰਮੀ,
ਇੰਨਾ ਨਹੀਂ ਮੋਹ ਮਾ ਕਰਦਾ ਮੈਂ ਤੇਰਾ, ਉਹੀ ਲੱਗਦਾ ਤੈਨੂੰ।
ਮੈਨੂੰ ਪਤਾ ਹੀ ਆ ਤੇਰਾ ਵੀ।
ਊਂ ਹੀ ਮਾਰੀ ਜਾਂਦਾ, ਬਥੇਰਾ ਉੱਥੇ ਯਾਦ ਕਰਦਾਗਾ।
ਇਹਦਾ ਜੀ ਨਹੀਂ ਲੱਗਦਾ ਨਾ ਮੈਂ ਉੱਥੇ ਦਾ।
ਤੇ ਹੋਰ ਬਥੇਰਾ ਯਾਦ ਕਰਦਾਗਾ, ਗੇੜੇ ਨਾ ਕਹਿ ਦੂਗਾ ਮਨਿੰਦਰ ਆਹ ਚੀਜ਼ ਲਿਆਈ, ਫਿਰ ਭੁੱਲ ਜਾਂਦਾ। ਲੈ ਮਨਿੰਦਰ ਤਾਂ ਆਪਾਂ ਵਿਆਹ ਕਰਤਾ ਹੁਣ ਹੈ।
ਅੱਗੇ ਦੇਖ ਲੈ, ਕੋਈ ਚੀਜ਼ ਹੁੰਦੀ ਹੈ ਨਾ ਮੇਰੇ ਤੋਂ ਹੀ ਮੰਗਾਉਣੀ ਆ, ਆਪੇ ਸਾਰਾ ਦਿਨ ਪਿਆ ਹੀ ਰਹਿੰਦਾ, ਬਸ ਮੈਨੂੰ ਹੀ ਹਾਕਾਂ ਮਾਰੀ ਜਾਂਦਾ, ਮੈਨੂੰ ਹੀ ਹਾਕਾਂ ਮਾਰੀ ਜਾਂਦਾ।
ਉਹ ਬਾ ਉਹੀ ਆਦਤ ਜੀ ਪੈ ਗਈ ਤਾਂ ਕਰਕੇ ਨਿਕਲ ਜਾਂਦਾ।
ਹਜੇ ਵੀਰੇ ਤੂੰ ਕਹਿਣਾ ਵੀ ਤੈਨੂੰ ਮੇਰੀ ਯਾਦ ਨਹੀਂ ਆਉਂਦੀ ਹੈ। ਉੱਥੇ ਸਾਰਾ ਦਿਨ ਤੂੰ ਮੇਰੇ ਤੋਂ ਬਿਨਾਂ ਜਮਾਂ ਹੀ ਨਹੀਂ ਸਾਰਦਾ ਸੀ ਵੀ ਭੈਣ ਕਿੱਥੇ। ਜੇ ਮੈਂ ਕਾਲਜ ਹੀ ਵਗ ਜਾਂਦੀ ਤਾਂ ਵੀ ਐਂ ਕਰਦਾ ਰਹਿੰਦਾ ਵੀ ਹਾਂ ਲੇਟ ਹੋ ਗਈ, ਹਜੇ ਤੱਕ ਆਈ ਕਾਹਤੋਂ ਨਹੀਂ।
ਕਰਦਾ ਰਹਿੰਦਾ ਕੀ, ਹਜੇ ਵੀ ਨਹੀਂ ਤੋਤਲਾ ਜਿਹਾ ਬੋਲਣੋਂ ਹਟੀ ਹੈ ਨਾ ਤੂੰ।
ਮੰਮੀ ਦੇਖੀ ਹੁਣ ਇੱਥੇ ਤਾਂ ਨਾ ਮਜ਼ਾਕ ਡਾ ਮੇਰਾ, ਜੇ ਕਿਸੇ ਨੇ ਸੁਣ ਲਿਆ ਕੀ ਸੋਚੂ ਅਗਲਾ।
ਚੱਲ ਛੱਡ, ਬਾਹਲਾ ਨਹੀਂ ਬੋਲੀ ਜਾਂਦਾ। ਤੇ ਆਹ ਮਨਿੰਦਰ ਤੇਰੀ ਸੱਸ ਆਈ ਨਹੀਂ ਪਾਣੀ ਲੈ ਕੇ?
ਪਤਾ ਨਹੀਂ ਮੰਮੀ, ਮੈਂ ਦੇਖ ਕੇ ਆਉਣੀ ਆ, ਇੱਕ ਮਿੰਟ। ਮੰਮੀ।
ਇੱਥੇ ਵੀ ਨਹੀਂ ਹੈਗੇ ਮੰਮੀ। ਮੰਮੀ, ਮੰਮੀ,
ਕੀ ਹੈ ਪੁੱਤ?
ਮੰਮੀ, ਕੀ ਗੱਲ ਹੋ ਗਈ? ਤੁਸੀਂ ਪਾਣੀ ਲੈਣ ਗਏ ਸੀ, ਮੁੜ ਕੇ ਆਏ ਨਹੀਂ ਉਧਰ।
ਪੁੱਤ ਤੂੰ ਲੈ ਜਾ ਪਾਣੀ, ਮੇਰਾ ਨਾ ਚਿੱਤ ਜਿਹਾ ਢਿੱਲਾ ਗਾ। ਕੋਈ ਨਹੀਂ, ਤੁਸੀਂ ਕਰ ਲਓ ਗੱਲਾਂ ਬਾਤਾਂ।
ਤੁਸੀਂ ਆ ਜਾਂਦੇ ਮੰਮੀ, ਇਕੱਲੇ ਬੈਠੇ ਹੋ ਉੱਥੇ। ਮੰਮੀ ਚੱਲ ਕੋਈ ਗੱਲਬਾਤ ਹੋ ਜਾਂਦੀ ਹੈ ਨਾ।
ਕੋਈ ਨਾ, ਤੂੰ ਚਾਹ ਪਾਣੀ ਪਿਆ, ਮੈਂ ਦਵਾਈ ਲੈ ਕੇ ਆਉਣੀ ਆ।
ਜੇ ਕੋਈ ਜ਼ਿਆਦਾ ਤਬੀਅਤ ਖਰਾਬ ਆ, ਲਾਡੀ ਨੂੰ ਫੋਨ ਕਰਾਂ?
ਨਹੀਂ ਪੁੱਤ, ਦਵਾਈ ਹੈਗੀ ਹੈ ਮੇਰੇ ਕੋਲ।
ਠੀਕ ਹੈ ਮੰਮੀ।
ਜਾਂ ਕਿਵੇਂ ਲਾਤਾ ਇਹਨਾਂ ਨੇ?
ਪਤਾ ਨਹੀਂ ਬਈ ਕੀ ਕਰੀ ਜਾਂਦੇ ਨੇ।
ਮਿੱਠਾ ਪਾਣੀ ਤਾਂ ਹੀ ਬਣਾਉਣ ਲੱਗ ਗਿਆ।
ਵੇਖੇਗਾ ਮਿੱਠਾ ਪਾਣੀ, ਚੁੱਪ ਕਰਕੇ ਬਹਿ ਜਾ। ਮੈਨੂੰ ਤਾਂ ਇਹਨਾਂ ਦੇ ਘਰੇ ਕੋਈ ਗੱਲ ਹੋਰ ਹੀ ਲੱਗਦੀ ਹੈ।
ਵੀਰੇ
ਪੁੱਛ ਲੈਂਦੇ ਆ। ਮਹਿੰਦਰਾ, ਬਾਹਰ ਟਾਈਮ ਲਾਤਾ, ਪਾਣੀ ਫਿਰ ਵੀ ਫੋਕਾ ਹੀ ਲੈ ਕੇ ਆਈਆਂ।
ਹਲੋ ਮੰਮੀ। ਹਾਂਜੀ ਵੀਰੇ। ਕੋਈ ਗੱਲ ਨਹੀਂ ਵੀਰੇ, ਮੈਨੂੰ ਐਂ ਸੀ ਚੱਲ ਇੱਕ ਵਾਰੀ ਪਾਣੀ ਪਿਆ ਦਾਂ ਤੁਹਾਨੂੰ, ਚਾਹ ਚੂ ਬਣਾਈ ਜਾਂਦੀ ਆ ਮੈਂ।
ਕੀ ਗੱਲ, ਤੇਰੀ ਸੱਸ ਨਹੀਂ ਆਈ ਬਾਹਰ?
ਉਹ ਮੰਮੀ ਕਹਿੰਦੀ ਨਾ ਮੇਰੀ ਤਬੀਅਤ ਨਹੀਂ ਠੀਕ ਹੈਗੀ, ਮੈਂ ਦਵਾਈ ਲੈ ਕੇ ਫੇਰ ਆਉਣੀ, ਕਹਿੰਦੀ ਤੁਸੀਂ ਉਹਨਾਂ ਟਾਈਮ ਗੱਲਾਂ ਕਰੋ ਕਹਿੰਦੀ।
ਅੱਛਾ, ਹੋਰ ਹੀ ਲੱਗਿਆ ਮੈਨੂੰ ਵੀ ਉਹਦੇ ਮੂੰਹ ਤੋਂ ਇਹ ਬਿਮਾਰ ਮੂਰ ਆ ਪਹਿਲਾਂ ਕਦੇ।
ਹਾਂ ਤਾਂ ਨਾ, ਪਹਿਲਾਂ ਤਾਂ ਨਹੀਂ ਸੀ ਮੰਮੀ ਬਿਮਾਰ, ਕੀ ਪਤਾ ਹੁਣ ਉਹ ਇੱਕਦਮ ਹੋ ਗਿਆ ਹੋਵੇ, ਕੋਈ ਬਲੱਡ ਨਾ ਘਟ ਗਿਆ ਹੋਵੇ ਹਨਾ। ਤੇ ਮੈਂ ਤਾਂ ਕਿਹਾ ਵੀ ਸੀ ਮੰਮੀ ਜ਼ਿਆਦਾ ਬਿਮਾਰ ਆ, ਤੇ ਮੈਂ ਕਿਹਾ ਲਾਡੀ ਨੂੰ ਫੋਨ ਕਰ ਦਿੰਦੇ ਆ ਨਾ। ਕਹਿੰਦੇ ਨਹੀਂ ਐ ਤਾਂ ਠੀਕ ਹੈ, ਬਸ ਦਵਾਈ ਲੈ ਕੇ ਆਉਣੀ, ਕਹਿੰਦੇ ਤੁਸੀਂ ਬੈਠ ਹੁਣੇ।
ਹੂੰ ਹੂੰ ਮੈਂ ਵਗ ਜਾਣਾ ਜੇ ਕੋਈ ਦਵਾ ਕੇ ਲਿਆਉਣੀ ਆ ਤਾਂ ਦਵਾਈ ਬੂਟੀ।
ਨਾ ਜਵਾਬ ਦੇਤਾ ਮੰਮੀ ਨੇ ਉਸ ਗੱਲ ਤੋਂ ਤਾਂ। ਚਲੋ ਕੋਈ ਗੱਲ ਨਹੀਂ, ਆ ਜਾਣਗੇ ਮੰਮੀ ਤਾਂ। ਮੈਂ ਨਾ ਚਾਹ ਧਰੀ ਹੋਈ ਹੈ, ਤੁਸੀਂ ਉਹਨੇ ਅੰਦਰ ਬੈਠ ਜਾਓ, ਇੱਥੇ ਕਾਹਤੋਂ ਬੈਠੇ ਹੋ ਗਰਮੀ 'ਚ ਹਨਾ। ਮੈਂ ਚਾਹ ਥੋੜੇ ਇਸ ਤੋਂ ਅੰਦਰ ਹੀ ਲੈ ਕੇ ਆਉਣੀ ਆ। ਆ ਜਾਓ, ਉੱਥੇ ਆ ਜਾਓ।
ਚੱਲ ਕੋਈ ਨੀ।
ਦੱਸ ਦੇ ਜੇ ਕੋਈ ਹੋਰ ਗੱਲ ਤਾਂ ਨਹੀਂ।
ਨਾਲੇ ਮੈਂ ਤੈਨੂੰ ਐ ਕਹਿੰਦੀ ਆ ਵੀ ਆਹ ਛੇਤੀ ਸਾਨੂੰ ਚਾਹ ਕਰਕੇ ਪਿਆ ਦੇ, ਤੇ ਅਸੀਂ ਤਾਂ ਬਸ ਥੋੜੇ ਟਾਈਮ ਵਾਸਤੇ ਆਏ ਸੀਗੇ।
ਉਹ ਨਹੀਂ ਵੀਰੇ। ਹਾਂਜੀ ਮੰਮੀ।
ਕਣਕ ਦੇਖ ਲੈ ਮੰਡੀ ਚੋਂ ਅਜੇ ਰੁਪਈਆ ਇਹਨੇ ਫਿਰ ਮੰਡੀ ਵੀ ਜਾਣਾਗਾ।
ਹਾਏ ਮੰਮੀ, ਅੱਜ ਤਾਂ ਰਹਿ ਪਾਉਣਾ, ਤੁਸੀਂ ਦੇਖਿਓ ਐਂ ਕਦੋਂ ਕਰੀ ਜਾਂਦੇ ਹੋ।
ਰਹਿਣ ਦੇ, ਅਸੀਂ ਫੇਰ ਆਵਾਂਗੇ, ਹੁਣ ਅੱਜ ਸਾਨੂੰ ਕਾਹਲ ਆ ਗਈ। ਉਹ ਤਾਂ ਮਾਈ ਇਹਦੇ ਮਗਰ ਪੈ ਗਈ, ਇਹਦੇ ਕੋਲ ਤਾਂ ਕਿੱਥੇ ਟਾਈਮ ਆਗਾ। ਮਾਂ ਤੂੰ ਮੈਨੂੰ ਲੈ ਕੇ ਚੱਲ।
ਮੈਂ ਕਹਿੰਦੀ ਸੀ ਲਾਡੀ ਬਸ ਆਉਣ ਵਾਲਾ ਹੀ ਹੋਊਗਾ ਘੰਟੇ ਕੁ ਤੱਕ, ਵੀ ਉਹਨੂੰ ਤਾਂ ਮਿਲ ਕੇ ਜਾਂਦੇ ਤੁਸੀਂ।
ਕੋਈ ਨੀ, ਜੇ ਉਦੋਂ ਤੱਕ ਆ ਗਿਆ ਚਾਹ ਪੀਂਦਿਆਂ ਪੀਂਦਿਆਂ ਤੇ ਫਿਰ ਤਾਂ ਉਹਨੂੰ ਮਿਲ ਕੇ ਵਗ ਜਾਂਗੇ।
ਉਹ ਗੁੱਸਾ ਨਾ ਕਰੇ ਬਾਅਦ ਚ ਵੀ ਮੇਰੇ ਤੋਂ ਪਿੱਛੋਂ ਆ ਕੇ ਐਂ ਮੁੜ ਕੇ ਮਿਲ ਕੇ ਨਹੀਂ ਗਏ ਹਨਾ।
ਉਹ ਕੰਮ ਵਾਲਾ ਬੰਦਾ ਨੂੰ ਪਤਾ ਵੀ ਕਿਹੜਾ ਟਾਈਮ ਚੱਲੀ ਜਾਂਦਾ। ਚਲੋ ਚਾਹ ਪੀ ਲਈਏ ਆਪਾਂ ਫਿਰ।
ਹੋਰ ਇਹਨੇ ਮੰਡੀ 'ਚ ਜਾਣਾ ਫਿਰ, ਕਣਕ ਉੱਥੇ ਮੰਡੀ 'ਚ ਹੀ ਪਈ ਆ ਆਪਣੀ।
ਠੀਕ ਹੈ ਮੰਮੀ, ਆ ਜਾਓ। ਬਸ ਰੋਟੀ ਰੂਟੀ ਬਣਾਈ ਪਈ, ਰੋਟੀ ਰੂਟੀ ਖਵਾ ਕੇ ਫੇਰ ਤੋਰੂੰਗੀ ਤੁਹਾਨੂੰ।
ਨਾ ਨਾ, ਰੋਟੀ ਰੋਟੀ ਨਿਕਲੀ, ਚਾਹ ਹੀ ਬਣਾ ਦੇ ਤੂੰ। ਚਾਹ
ਨਾ ਨਾ,
ਹਾਂ,
ਕੱਪੜੇ ਚੱਕ ਲਈ ਆਪਦੇ ਚੰਗਾ।
ਉਹ ਮੰਮੀ ਮੈਂ ਸਾਰਾ ਕੁਝ ਬਣਾ ਰੱਖਿਆ, ਰੋਟੀ ਤਾਂ ਖਾ ਕੇ ਜਾਣੀ ਪਊਗੀ। ਕੁਛ ਨਹੀਂ ਹੁੰਦਾ, ਕੁਛ ਨਹੀਂ, ਥੋੜਾ ਹੀ ਟਾਈਮ ਲੱਗੂਗਾ।
ਕੋਈ ਨੀ, ਤੂੰ ਸਾਨੂੰ ਕੱਲੀ ਚਾਹ ਪਿਆ ਦੇ, ਅਸੀਂ ਹੋਰ ਕੁਝ ਨਹੀਂ ਖਾਣਾ ਪੀਣਾ। ਰੋਟੀ ਅਸੀਂ ਖਾ ਕੇ ਆਏ ਸੀਗੇ।
ਗਰਮੀ ਹੈਗੀ ਆ, ਰੋਟੀ ਨਾਲ ਔਖੇ ਹੋਵਾਂਗੇ ਰਾਹ 'ਚ ਜਾਂਦੇ।
ਹੋਰ ਫਿਰ ਛੇਤੀ ਜਾਣਾ, ਮੀਂਹ ਕਣੀ ਦਾ ਟਾਈਮ ਆ, ਤੈਨੂੰ ਪਤਾ ਹੈਗਾ।
ਠੀਕ ਹੈ ਵੀਰੇ,
ਚੱਲ ਕੋਈ ਇੰਨੀ ਸੇਵਾ ਤਾਂ ਤੂੰ ਨਾ ਹੀ ਕਰਿਆ ਕਰ, ਚੱਲ ਕੋਈ ਨਹੀਂ।
ਚੱਲ ਸਾਨੂੰ ਚਾਹ ਪਿਆ ਬਸ।
ਕੋਈ ਨਾ। ਚਲੋ ਹੁਣ ਤਾਂ ਤੂੰ ਸਾਡੇ ਘਰੇ ਆਇਆ ਕਰੇਂਗਾ, ਸੇਵਾ ਤੇਰੀ ਕਰੇ ਹੀ ਕਰਾਂਗੇ। ਜੀ ਰਹਿ ਪੈਂਦੇ ਅੱਜ, ਵੇਖ ਲਓ।
ਰਹਿੰਦੇ ਨੀ ਪੁੱਤ, ਕਦੇ ਫੇਰ ਆਵਾਂਗੇ। ਹੁਣ ਉਹੀ ਗੱਲ, ਕੰਮ ਦਾ ਟਾਈਮ ਹੈ, ਨਾਲੇ ਤਾਂ ਕੰਮ ਪਿਆ ਕਰਨ ਵਾਲੇ, ਨਾਲੇ ਭਾਈ ਮੈਨੂੰ ਤਾਂ ਤੇਰੀ ਸੱਸ ਦਾ ਨਾ ਮੂੰਹ ਜਿਹਾ ਠੀਕ ਨਹੀਂ ਲੱਗਿਆ, ਜਿਵੇਂ ਖੁਸ਼ ਨਹੀਂ ਹੁੰਦੀ ਸਾਡੇ ਆਇਆਂ ਤੇ।
ਚੱਲ
ਹਾਂ, ਸਹੀ ਗੱਲ ਆ।
ਮੰਮੀ ਸਵੇਰ ਤਾਂ ਬਥੇਰੇ ਖੁਸ਼ ਸੀਗੇ, ਸਾਰਾ ਸਮਾਨ ਆਪ ਹੀ ਲੈ ਕੇ ਆਇਆ ਦੁਕਾਨ ਤੋਂ ਜਾ ਕੇ। ਪਤਾ ਨਹੀਂ ਬਾਅਦ ਚ ਉਹਨਾਂ ਨੂੰ ਕੀ ਹੋ ਗਿਆ ਇੱਕਦਮ ਵੀ ਆਏ ਕਾਹਤੋਂ ਨਹੀਂ ਆਪਣੇ ਕੋਲ।
ਨਾ ਮੈਨੂੰ ਐਂ ਦੱਸ, ਊਂ ਤਾਂ ਨਹੀਂ ਤੈਨੂੰ ਕਿਤੇ ਬੋਲਦੀ ਬੋਲਦੀ ਲੜਾਈ ਕਰਦੀ ਹੋਵੇ ਤੇਰੇ ਨਾਲ?
ਨਾ, ਹੁਣ ਤਾਂ ਮੈਨੂੰ ਕੋਈ ਵੀ ਨਹੀਂ ਕੁਛ ਬੋਲਦਾ, ਨਾ ਡੈਡੀ, ਨਾ ਲਾਡੀ, ਨਾ ਮੰਮੀ। ਪਰ ਪਤਾ ਨਹੀਂ ਅੱਜ ਕੀ ਹੋ ਗਿਆ ਮੰਮੀ ਨੂੰ ਵੀ ਆਪਣੇ ਕੋਲ ਕਾਹਤੋਂ ਨਹੀਂ ਬੈਠੇ, ਇਹੋ ਜਿਹਾ ਕੀ ਗੁੱਸਾ ਹੋ ਗਿਆ ਉਹਨਾਂ ਦੇ ਮਨ 'ਚ।
ਇਹੀ ਤਾਂ ਮੈਂ ਸੋਚੀ ਜਾਂਦੀ ਆ। ਚਲ ਪਾਣੀ ਨਹੀਂ ਫੜਾਇਆ ਫਿਰ ਕੋਈ ਗੱਲ ਨਹੀਂ, ਆ ਕੇ ਬਿਨ ਝਟ ਕੋਈ ਗੱਲਬਾਤ ਤਾਂ ਕਰਦੀ ਸਾਡੇ ਨਾਲ। ਹੈਂ, ਅਸੀਂ ਤਾਂ ਮਿਲਣ ਆਏ ਸੀਗੇ ਸਪੈਸ਼ਲ।
ਚਲੋ ਕੋਈ ਨਾ ਮੰਮੀ, ਮੈਂ ਪੁੱਛੂੰਗੀ ਜਦੋਂ ਮੰਮੀ ਮੈਨੂੰ ਦੱਸਤਾ ਨਾ, ਫਿਰ ਤੁਹਾਨੂੰ ਮੈਂ ਫੋਨ ਲਾ ਕੇ ਦੱਸੂੰਗੀ ਵੀ ਕੀ ਗੱਲ ਹੋਈ ਹੈ ਨਾ।
ਉਹ ਕਈ ਵਾਰੀ ਉਹੀ ਚਿੱਤ ਖਰਾਬ ਹੋ ਜਾਂਦਾ ਕਿਸੇ ਬੰਦੇ ਦਾ, ਮਾੜੀ ਮੋਟੀ ਗੱਲ ਹੁੰਦੀ ਆ।
ਮੈਨੂੰ ਤਾਂ ਐਂ ਲੱਗਦਾ ਭਾਈ ਜਿਵੇਂ ਸਾਨੂੰ ਨਹੀਂ ਜਰਿਆ ਉਹਨੇ ਆਇਆ ਨੂੰ ਇੱਥੇ।
ਨਾ ਨਾ ਮੰਮੀ, ਐਂ ਕਾਹਤੋਂ ਸੋਚਦੇ ਹੋ ਤੁਸੀਂ? ਹੈਂ, ਲੈ ਤੁਸੀਂ ਤਾਂ ਮੇਰੇ ਕੋਲ ਆਉਣਾ ਹੀ ਆ, ਹੁਣ ਤੁਹਾਡਾ ਆਉਣਾ ਬੰਦ ਥੋੜਾ ਕਰ ਸਕਦੇ ਹਾਂ ਅਸੀਂ ਇੱਥੇ।
ਚੱਲ ਕੋਈ ਨਹੀਂ ਭਾਈ, ਤੂੰ ਕਰ ਲਈ ਆਪਦੀ ਸੱਸ ਨਾਲ ਗੱਲ, ਠੀਕ ਹੈ? ਚੱਲ ਚੰਗਾ।
ਠੀਕ ਹੈ ਮੰਮੀ, ਠੀਕ ਹੈ ਮੰਮੀ।
ਐਵੇਂ ਨਾ ਬਾਹਲਾ ਸੋਚੀ ਜਾਓ, ਕਈ ਵਾਰੀ ਉਹੀ ਬੰਦਾ ਬਿਮਾਰ ਹੁੰਦਾ। ਚੰਗਾ ਭੈਣੇ।
ਠੀਕ ਹੈ ਵੀਰੇ, ਚਲ ਧਿਆਨ ਨਾਲ ਜਾਇਓ ਚੰਗਾ।
ਆਹੋ, ਐਵੇਂ ਨਾ ਦਿਲ ਜੇ ਤੇ ਲਾਈ ਜਾਓ ਗੱਲਾਂ। ਪੁੱਛ ਨਹੀਂ ਕੀ ਹੋਇਆ, ਨਹੀਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ ਇਹ।
ਠੀਕ ਹੈ ਮੰਮੀ। ਠੀਕ ਹੈ ਵੀਰੇ, ਧਿਆਨ ਨਾਲ ਜਾਇਓ ਤੁਸੀਂ।
ਚੰਗਾ, ਅਸੀਂ ਤਾਂ ਤੈਨੂੰ ਮਿਲਣ ਆਏ ਆ।
ਨਾ ਐਡਾ ਵੀ ਕਾਹਦਾ ਗੁੱਸਾ ਸੀਗਾ ਹੈਂ, ਵੀ ਨਾ ਮੇਰੇ ਵੀਰ ਕੋਲ ਨਾ ਮਾਂ ਕੋਲ ਆ ਕੇ 2 ਮਿੰਟ ਬੈਠੀ ਮੰਮੀ, ਕੋਈ ਦੁੱਖ ਸੁੱਖ ਕਰ ਲੈਂਦੀ। ਮੈਂ ਕਿਹੜਾ ਕੰਮ ਨੂੰ ਕਿਹਾ ਸੀ ਵੀ ਕੋਈ ਕੰਮ ਕਰਾਉਂਦੇ ਮੇਰੇ ਨਾਲ, ਕੰਮ ਤਾਂ ਸਾਰਾ ਮੈਂ ਆਪੇ ਕਰ ਲੈਂਦੀ। ਕਿੰਨਾ ਗੁੱਸਾ ਕਰਕੇ ਗਈ ਹੈ ਮੰਮੀ, ਹਜੇ ਪਤਾ ਨਹੀਂ ਇਹਨਾਂ ਦੇ ਦਿਲ 'ਚ ਕੀ ਗੱਲਾਂ ਜਾਣਗੀਆਂ। ਕਮਾਲ ਹੀ ਕਰਤੀ ਮੰਮੀ ਨੇ ਤਾਂ ਅੱਜ।
ਵਾਗੇ ਪੁੱਤ ਤੇਰੀ ਮੰਮੀ ਵਰਗੇ।
ਹਾਂ ਮੰਮੀ, ਫਿਰ ਉਹਨਾਂ ਨੇ ਤਾਂ ਜਾਣਾ ਹੀ ਸੀਗਾ ਜਦੋਂ ਉਹਨਾਂ ਦੇ ਕੋਲ ਹੀ ਕੋਈ ਬੈਠਾ, ਇਕੱਲੇ ਵਿਚਾਰੇ ਬੈਠ ਕੇ ਉੱਥੇ ਦੱਸ ਕੀ ਕਰਦੇ।
ਪੁੱਤ ਤੇਰੇ ਨਾਲ 2 ਘੰਟੇ ਗੱਲਾਂ ਬਾਤਾਂ ਕਰ ਲੈਂਦੇ, ਮੇਰਾ ਤਾਂ ਨਾ ਚਿੱਤ ਨਹੀਂ ਸੀ ਠੀਕ, ਤਾਂ ਹੀ ਨਹੀਂ ਮੈਂ ਉੱਠ ਕੇ ਬਾਹਰ ਆਈ।
ਮੇਰੇ ਨਾਲ ਤਾਂ ਗੱਲਾਂ ਕਰ ਹੀ ਲਈਆਂ ਮੰਮੀ ਜਿਹੜੀਆਂ ਉਹਨਾਂ ਨੇ ਕਰਨੀਆਂ ਸੀਗੀਆਂ। ਚਲ ਐਂ ਹੁੰਦਾ ਘਰੇ ਰਿਸ਼ਤੇਦਾਰ ਆਇਆ, ਆਪਾਂ ਕੋਲ ਬੈਠ ਜਾਈਏ, ਚਲ ਇੰਨਾ ਮਾਣ ਤਾਂ ਨਹੀਂ ਹੋ ਜਾਂਦਾ।
ਮੈਨੂੰ ਪੁੱਤ ਚੱਕਰ ਵਾਲੇ ਆਈ ਜਾਂਦੇ ਸੀ, ਮੈਂ ਆਖਿਆ ਮੈਂ ਸੋਨੂੰ ਫਿਰ ਉਹੀ ਗੱਲ ਵਿੱਚ ਵਿਘਨ ਪਾਉਂਗੀ, ਤੁਸੀਂ ਤਾਂ ਆਪਦੀਆਂ ਚਾਰ ਗੱਲਾਂ ਜਿਹੜੀਆਂ ਕਰਨੀਆਂ ਕਰ ਲਓ, ਐਵੇਂ ਮੈਂ ਜਾ ਕੇ ਵਿੱਚ ਬਿਮਾਰ ਕੀ ਬੈਠੂੰਗੀ, ਤਾਂ ਕਰਕੇ ਅੰਦਰ ਬੈਠੀ ਰਹੀ ਮੈਂ ਤਾਂ।
ਮਾਂ ਤੁਹਾਨੂੰ ਕਿਹਾ ਤਾਂ ਸੀਗਾ ਵੀ ਜੇ ਜ਼ਿਆਦਾ ਤਬੀਅਤ ਖਰਾਬ ਆ ਦੱਸ ਦਿਓ, ਅਸੀਂ ਦਵਾਈ ਦਵਾ ਲਿਆਉਂਦੇ ਹਾਂ। ਨਾ ਤੁਸੀਂ ਉਸ ਗੱਲ ਤੇ ਹਾਮੀ ਭਰੀ। ਚਲ ਬਾਹਰ ਜੇ ਅੰਦਰ ਬੈਠੇ ਸੀ ਤਾਂ ਬਾਹਰ ਵੀ ਆ ਕੇ ਬੈਠ ਹੀ ਸਕਦੇ ਸੀਗੇ, ਜੇ ਉਹਨਾਂ ਨੇ ਗੁੱਸਾ ਕਰ ਲਿਆ ਹੁਣ ਫੇਰ।
ਦਵਾਈ ਤਾਂ ਪੁੱਤ ਮੈਂ ਖਾ ਲਈ ਸੀ, ਮੇਰੇ ਕੋਲ ਹੈਗੀ ਸੀ, ਤਾਂ ਹੀ ਤਾਂ ਮੈਂ ਤੈਨੂੰ ਕਿਹਾ ਸੀ ਵੀ ਕੋਈ ਨਹੀਂ ਮੈਂ ਦਵਾਈ ਖਾ ਕੇ 2 ਘੰਟੇ ਆਰਾਮ ਕਰ ਲੈਂਦੀ ਹਾਂ। ਰੋਟੀ ਰੂਟੀ ਖਾ ਗਏ ਸੀ?
ਨਹੀਂ, ਰੋਟੀ ਤਾਂ ਕਹਿੰਦੇ ਅਸੀਂ ਖਾਣੀ ਨਹੀਂ, ਅਸੀਂ ਜਾਂਦੇ ਹਾਂ। ਕਹਿੰਦੇ ਬਸ ਵੀ ਉੱਥੇ ਕੰਮ ਪਿਆ ਘਰੇ ਤਾਂ ਕਰਕੇ।
ਰੋਟੀ ਤਾਂ ਪੁੱਤ ਖਵਾ ਦਿੰਦੀ ਤੂੰ ਉਹਨਾਂ ਨੂੰ।
ਮੈਂ ਤਾਂ ਕਿਹਾ ਸੀਗਾ, ਜਦੋਂ ਮੇਰੀ ਗੱਲ ਹੀ ਨਹੀਂ ਮੰਨੀ। ਜੇ ਕੀ ਕੀ ਪਤਾ ਤੁਸੀਂ ਕਹਿੰਦੇ ਫਿਰ ਖਾਈ ਜਾਂਦੇ ਰੋਟੀ, ਤੁਸੀਂ ਤਾਂ ਨਾਮ ਨਹੀਂ ਲਿਆ।
ਕੁੜੇ ਮਨਿੰਦਰ, ਇੰਨੀ ਧੁੱਪ 'ਚ ਤੂੰ ਸੰਭਰੀ ਜਾਨੀ ਐ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ। ਤੂੰ ਇੰਨੀ ਧੁੱਪ 'ਚ ਸੰਭਰੀ ਜਾਨੀ ਐ, ਸ਼ਾਮ ਨੂੰ ਕਰ ਲੈਂਦੀ।
ਉਹ ਭੈਣੇ, ਮੈਂ ਕਿਹਾ ਨਾ ਹੱਥ ਨੇ ਹੋਰ ਬਥੇਰੇ ਕੰਮ ਹੋ ਜਾਂਦੇ ਆ, ਵੀ ਛੇਤੀ ਛੇਤੀ ਆਹ ਨਿਬੇੜਦਾ, ਚਲ ਐਂ ਵੀ ਠੰਡੇ ਠੰਡੇ ਸਾਰਾ ਕੰਮ ਨਿਬੜ ਜੂਗਾ ਮੇਰਾ।
ਚਲ ਹਾਂ, ਉਹ ਤਾਂ ਹੈ। ਮੈਂ ਤਾਂ ਤੇਰੀ ਮਾਂ ਨੂੰ ਤੇ ਤੇਰੇ ਭਾਈ ਨੂੰ ਮਿਲਣ ਆਈ ਸੀ, ਮੈਂ ਕਿਹਾ ਚੱਲ ਮਾਸੀ ਆਈ ਹੈਗੀ, ਮੈਂ ਮਿਲ ਜਾ।
ਉਹ ਤਾਂ ਵਾਗੇ ਭੈਣੇ, ਉਹ ਤਾਂ ਕਦੋਂ ਦੇ ਗਏ ਹੋਏ ਆ।
ਹੈਂ, ਬਾਗੇ?
ਹਾਂ,
ਲੈ, ਇੰਨਾ ਕੁ ਟਾਈਮ 'ਚ ਹੀ?
ਜਾਣਾ ਹੀ ਸੀ ਜਦੋਂ ਕਿਸੇ ਨੇ ਬੁਲਾਇਆ ਨਹੀਂ।
ਹੈਂ, ਕੀ ਕਿਹਾ?
ਕੁਛ ਨਹੀਂ, ਕੁਛ ਨਹੀਂ ਭੈਣੇ, ਮੈਂ ਤਾਂ ਕੁਛ ਨਹੀਂ ਕਿਹਾ। ਮੈਂ ਕਿਹਾ ਉਹਨਾਂ ਨੂੰ ਕੰਮ ਸੀਗਾ ਘਰੇ।
ਨਹੀਂ ਨਹੀਂ, ਦੱਸ ਕੀ ਕਹਿੰਦੀ ਸੀ ਤੂੰ?
ਹੁਣ ਕੀ ਦੱਸਾਂ ਭੈਣੇ, ਫਿਰ ਗੱਲ ਕਰੀ ਅੱਗੇ ਹੋ ਜਾਂਦੀ ਆ।
ਲੈ, ਤੈਨੂੰ ਪਤਾ ਤਾਂ ਹੈਗਾ ਮੈਂ ਕਿਹੜਾ ਕਿਤੇ ਗੱਲ ਕਰਦੀ ਆ।
ਆ ਮੇਰੇ ਵਾਲੀ ਮਾਂ 2 ਮਿੰਟ ਵੀ ਕੋਲ ਆ ਕੇ ਨਹੀਂ ਬੈਠੀ, ਬਸ ਸਤਿ ਸ੍ਰੀ ਅਕਾਲ ਬੁਲਾ ਕੇ ਨਾ ਅੰਦਰ ਵੜ ਕੇ ਬਹਿ ਗਈ, ਮੁੜ ਕੇ ਆਈ ਨਹੀਂ ਉਹਨਾਂ ਕੋਲ। ਵਿਚਾਰੇ ਉਹ ਕਿਹਦੇ ਕੋਲ ਬਹਿੰਦੇ, ਤੇ ਉਹ ਮੁੜ ਕੇ
ਅੱਛਾ, ਤੇਰੀ ਮਾਂ ਕੋਲੇ ਬੈਠੀ ਨਹੀਂ ਪੋਰਾ ਵੀ ਆ ਕੇ ਚਾਚੀ?
ਨਾ। ਪਤਾ ਹੀ ਨਹੀਂ ਕੀ ਗੱਲ ਆ, ਸਵੇਰ ਤਾਂ ਬਥੇਰਾ ਭੱਜੀ ਫਿਰਦੀ ਸੀਗੀ, ਚਲ ਹਾਂ ਤੇਰੇ ਪੇਕਿਆਂ ਨੇ ਹੁਣ ਆਹ ਸਬਜ਼ੀ ਬਣਾ ਲਈ, ਸੇਵੀਆਂ ਲਿਆਉਂਗੀ, ਸੇਵੀਆਂ ਬਣਾ ਲਈ, ਮੁੜ ਕੇ ਕੋਲ ਨਹੀਂ ਬੈਠੀ ਜਾ ਕੇ।
ਆਹੋ, ਮੈਨੂੰ ਤੜਕੇ ਮਿਲੀ ਸੀ, ਉਦੋਂ ਤਾਂ ਚਾਚੀ ਕਹੀ ਜਾਂਦੀ ਸੀਗੀ ਅਸੀਂ ਤਾਂ ਇੰਨਾ ਕੁਝ ਬਣਾਉਣਾਗਾ, ਸਾਡੇ ਰਿਸ਼ਤੇਦਾਰ ਆ ਰਹੇ ਆ।
ਹਾਂ ਹਾਂ,
ਉਹਨੇ ਮੈਨੂੰ ਦੱਸਿਆ ਸੀ, ਤਾਂ ਹੀ ਤਾਂ ਮੈਂ ਮਿਲਣ ਆਈ ਸੀ।
ਤੇ ਫਿਰ ਕੀ ਹੋ ਗਿਆ ਬਾਅਦ ਚ?
ਤੂੰ ਮੇਰੀ ਗੱਲ ਸੁਣ, ਮੇਰਾ ਗੁੱਸਾ ਤਾਂ ਕਰੀ ਨਾ, ਮੈਂ ਤੈਨੂੰ ਇੱਕ ਗੱਲ ਦੱਸਦੀ ਆ।
ਹਾਂਜੀ।
ਇਹ ਤੈਨੂੰ ਕਿੱਥੇ ਵਰਤਨ ਦੇ ਦੇਣਗੇ, ਕਿਸੇ ਕੋਲੇ ਕਿਵੇਂ ਬਹਿ ਜਾਣਗੇ? ਤੇਰੀ ਸੱਸ ਤਾਂ ਆਪਦੇ ਪੇਕਿਆਂ ਨਾਲ ਨਹੀਂ ਵਰਤਦੀ। ਨਾਲੇ ਤੂੰ ਦੇਖਿਆ ਵਿਆਹ ਦੇ ਵਿੱਚ ਕੋਈ ਤੇਰੇ ਨਾਨਕੇ ਸਹੁਰਿਆਂ ਤੋਂ ਕੋਈ ਆਇਆ ਹੋਵੇ? ਹੈਂ, ਤੇਰੀ ਕੋਈ ਮਾਮੀ, ਤੇਰਾ ਮਾਮਾ, ਉਹਨਾਂ ਦੇ ਜਵਾਕ, ਉਹ ਤਾਂ ਵਿਆਹੇ ਵਰੇ ਨੇ, ਉਹ ਨਹੀਂ ਆਏ ਹੈਗੇ। ਤੇ ਇਹ ਕਿਤੇ ਵਰਤਦੀ ਥੋੜ੍ਹੀ ਆ? ਮੈਨੂੰ ਤਾਂ ਐਂ ਲੱਗਦਾ ਜੇ ਤੂੰ ਇਹਨਾਂ ਦੀ ਗੱਲਾਂ 'ਚ ਰਹੀ ਨਾ ਤਾਂ ਤੈਨੂੰ ਵੀ ਨਹੀਂ ਵਰਤਨ ਦੇਣਾ ਇਹਨਾਂ ਨੇ।
ਗੱਲ ਤਾਂ ਭੈਣੇ ਤੇਰੀ ਸਹੀ ਆ, ਨਾ ਤਾਂ ਵਿਆਹ 'ਚ ਕੋਈ ਆਇਆ ਤੇ ਨਾ ਵਿਆਹ ਤੋਂ ਬਾਅਦ ਕੋਈ ਆਇਆ। 3 ਮਹੀਨੇ ਹੋ ਗਏ ਮੇਰੇ ਵਿਆਹ ਨੂੰ, ਨਾ ਕੋਈ ਮਾਮਾ ਆਇਆ ਨਾ ਕੋਈ ਮਾਮੀ ਮਿਲਣ, ਨਹੀਂ ਤਾਂ ਸਾਰਿਆਂ ਨੇ ਮਿਲਣ ਆਉਣਾ ਹੀ ਸੀਗਾ। ਇਹੋ ਜਿਹੀ ਕੀ ਗੱਲ ਆ ਵੀ ਜਿਹੜੀ ਮੰਮੀ ਉਹਨਾਂ ਨਾਲ ਵਰਤਦੀ ਨਹੀਂ? ਤੇ ਨਾਲ ਰਹੀ ਗੱਲ ਮੇਰੇ ਪੇਕਿਆਂ ਨਾਲ ਵਰਤਣ ਦੀ, ਮੈਂ ਨਹੀਂ ਆਪਦੇ ਪੇਕਿਆਂ ਨਾਲ ਟੁੱਟਦੀ, ਕੁਛ ਮਰਜ਼ੀ ਹੋ ਜੇ, ਮੈਂ ਤਾਂ ਆਪਦੇ ਪੇਕਿਆਂ ਨਾਲ ਵਰਤੂੰਗੀ ਵਰਤੂੰਗੀ।
ਤੂੰ ਤਾਂ ਵਰਤੇਂਗੀ ਵਰਤੇਂਗੀ, ਇਹ ਕਿਸੇ ਨਾਲ ਵਰਤਨ ਦੇਣਗੇ ਤਾਂ ਹੀ ਆ। ਇਹ ਤਾਂ ਕਿਸੇ ਪਿੰਡ 'ਚ ਨਹੀਂ ਵਰਤਦੇ ਹੈਗੇ ਕਿਸੇ ਦੇ ਨਾਲ।
ਹੁਣ ਭੈਣੇ ਮੈਂ ਕੀ ਕਰਾਂ? ਮੈਂ ਤਾਂ ਆਪਦੇ ਪੇਕਿਆਂ ਦਾ ਬਾਹਲਾ ਮੋਹ ਕਰਦੀ ਆ, ਮੈਂ ਨਹੀਂ ਉਹਨਾਂ ਨਾਲ ਟੁੱਟ ਸਕਦੀ। ਤੇ ਨਾਲੇ ਇਹੋ ਜਿਹੀ ਕੀ ਗੱਲ ਹੋ ਗਈ ਵੀ ਕੋਈ ਇਹਨਾਂ ਦੇ ਆਉਂਦਾ ਨਹੀਂ ਹੈਗਾ? ਤੈਨੂੰ ਪਤਾ ਭੈਣੇ ਕਿਸੇ ਗੱਲ ਦਾ?
ਨਾ ਭੈਣੇ, ਮੈਨੂੰ ਤਾਂ ਆਪ ਨਹੀਂ ਪਤਾ। ਮੈਂ ਤਾਂ ਆਪਦੀ ਸੱਸ ਨੂੰ ਪੁੱਛਿਆ ਸੀ ਇੱਕ ਦਿਨ, ਉਹ ਵੀ ਕਹਿੰਦੀ ਹਾਂ ਇਹ ਵਰਤਦੀ ਨਹੀਂ ਹੈਗੀ ਗੀ ਆਪਦੇ ਪੇਕਿਆਂ ਦੇ ਨਾਲ। ਇੰਨਾ ਕੁ ਕਹਿ ਕੇ ਚੁੱਪ ਕਰ ਗਈ ਮੇਰੀ ਸੱਸ।
ਆਪਦੇ ਪੇਕਿਆਂ ਨਾਲ ਕਿਹੜੀ ਕੁੜੀ ਟੁੱਟਦੀ ਹੁੰਦੀ ਆ? ਪੇਕਿਆਂ ਦਾ ਮੋਹ ਤਾਂ ਮਰਦੇ ਦਮ ਤੱਕ ਨਹੀਂ ਜਾਂਦਾ ਹੁੰਦਾ। ਕਹਿੰਦੇ ਹੁੰਦੇ ਆ ਜਦੋਂ ਕੁੜੀ ਮਰ ਜਾਂਦੀ ਨਾ ਤਾਂ ਵੀ ਪੇਕਿਆਂ ਦਾ ਕਫਨ ਉਡੀਕਦੀ ਆ, ਤੇ ਮਾਂ ਨੇ ਪਹਿਲਾਂ ਹੀ ਪੇਕਿਆਂ ਨਾਲ ਮੋਹ ਤੋੜਤਾ ਆਪਦਾ।
ਭਾਈ ਇਸ ਗੱਲ ਦਾ ਮੈਨੂੰ ਨਹੀਂ ਪਤਾ, ਜੇ ਤੂੰ ਆਪਦੇ ਪੇਕਿਆਂ ਨਾਲ ਵਰਤਣਾ ਨਾ, ਇਹਨਾਂ ਦੇ ਮਗਰ ਨਾ ਲੱਗੀ।
ਠੀਕ ਹੈ ਭੈਣੇ, ਨਹੀਂ ਲੱਗਦੀ ਇਹਨਾਂ ਮਗਰ।
ਨਾ। ਨਾਲੇ ਮੇਰੀ ਗੱਲ ਸੁਣ, ਤੂੰ ਇਹ ਸਾਰੀ ਗੱਲ ਲਾਡੀ ਨੂੰ ਕਿਉਂ ਨਹੀਂ ਦੱਸਦੀ?
ਉਹ ਨਾ ਹਜੇ ਤੱਕ ਘਰੇ ਨਹੀਂ ਆ ਗਏ, ਮੈਂ ਤਾਂ ਹੀ ਕਹਿੰਦੀ ਸੀ ਉਹ ਇੱਕ ਵਾਰੀ ਘਰੇ ਆ ਜਾਣ, ਫਿਰ ਉਹਨਾਂ ਨਾਲ ਗੱਲ ਕਰੂੰਗੀ ਆਇਆਂ ਨਾਲ।
ਆਹੋ, ਉਹਨੂੰ ਤਾਂ ਆਪਦੀ ਮੁੱਠੀ 'ਚ ਰੱਖੀ, ਕਿਤੇ ਉਹ ਵੀ ਇਹਨਾਂ ਦੇ ਮਗਰ ਲੱਗਣ ਲੱਗ ਜੇ।
ਨਾ ਨਾ, ਐਂ ਕਿਵੇਂ ਹੋ ਸਕਦਾ, ਐ ਨਹੀਂ ਮੈਂ ਮਗਰ ਲੱਗਣ ਦਿੰਦੀ, ਸਾਰੀ ਗੱਲ ਦੱਸੂੰਗੀ ਅੱਜ ਮੈਂ ਉਹਨਾਂ ਨੂੰ।
ਆਹੋ।
ਮੈਂ ਤਾਂ ਇਹਨਾਂ ਨੂੰ ਬੈਠੇ ਨੂੰ ਚਾਹ ਪਾਣੀ ਪੁੱਛਦੀ ਆ ਤੇ ਆਪ ਇਹ ਮੇਰੇ ਮਾਂ ਪਿਓ ਦੀ ਕਦਰ ਵੀ ਨਹੀਂ ਕਰਦੇ।
ਹਾਂ, ਸਹੀ ਗੱਲ ਹੈ।
ਚਲ।
ਚੱਲ ਠੀਕ ਹੈ ਭੈਣੇ, ਮੈਂ ਤਾਂ ਤੇਰੀ ਮਾਂ ਨੂੰ ਮਿਲਣ ਆਈ ਸੀ, ਹੁਣ ਉਹ ਤਾਂ ਵਗ ਗਈ, ਚੱਲ ਮੈਂ ਕੀ ਕਰਨਾ। ਚੱਲ।
ਨਾ ਨਾ, ਉਹ ਭੈਣੇ, ਐਂ ਤਾਂ ਚਾਹ ਪਾਣੀ ਪੀ ਕੇ ਜਾ, ਹੁਣ ਇੱਥੇ ਖੜੀ ਕਰ ਕੀ ਗੱਲ।
ਨਾ ਬਸ ਬਸ, ਹੁਣ ਮੈਂ ਜਾਨੀ ਆ, ਜਵਾਕਾਂ ਨੂੰ ਸਕੂਲੋਂ ਲੈ ਕੇ ਆਉਣਾ ਆ, ਦੁਪਹਿਰਾ ਹੋਇਆ ਪਿਆ।
ਚਲ ਠੀਕ ਹੈ ਭੈਣੇ।
ਹਾਂ ਚੱਲ ਠੀਕ ਹੈ, ਮੇਰੀਆਂ ਗੱਲਾਂ ਤੇ ਗੌਰ ਰੱਖੀ।
ਚੰਗਾ। ਠੀਕ ਹੈ ਭੈਣੇ। ਗੱਲ ਤਾਂ ਸਹੀ ਕਹਿੰਦੀ ਹੈ, ਫਿਰ ਮੈਂ ਵੀ ਕਿਉਂ ਇਹਨਾਂ ਨਾਲ ਵਰਤਾਂ ਜਦੋਂ ਇਹੀ ਮੇਰੇ ਪੇਕਿਆਂ ਨਾਲ ਨਹੀਂ ਵਰਤਣਾ ਚਾਹੁੰਦੇ। ਕੋਈ ਗੱਲ ਨਹੀਂ, ਹੁਣ ਇਹਨਾਂ ਨੂੰ ਮੈਂ ਦੱਸੂੰਗੀ ਵੀ ਕਿਵੇਂ ਵਰਤੀਦਾ ਹੁੰਦਾ।
ਮਿਲ ਗਈ ਮਸ਼ੀਨ ਤੂੜੀ ਵਾਲੀ?
ਹਾਂ, ਮਸ਼ੀਨ ਮਿਲ ਗਈ ਤੂੜੀ ਵਾਲੀ।
ਅੱਛਾ।
ਹਾਂ, ਮੁੜ ਗਏ ਰਿਸ਼ਤੇਦਾਰ?
ਹਾਂ, ਉਹ ਤਾਂ ਗਏ। ਨਾ ਜੇ ਆਪ ਨਹੀਂ ਆਉਣਾ ਸੀ, ਜਵਾਕ ਨੂੰ ਤਾਂ ਕੱਲ ਦਿੰਦਾ, ਉਹ ਤਾਂ ਮਿਲ ਜਾਂਦਾ ਆ ਕੇ।
ਉਹ ਸੀ ਕਿਹੜਾ ਵਿਹਲੇ ਸੀ ਉੱਥੇ, ਕੰਮ ਹੀ ਕਰਦੇ ਸੀ ਨਾ।
ਕੰਮ ਤਾਂ ਕਰਦੇ ਸੀ, ਅਗਲਾ ਐਂ ਕਹਿੰਦਾ ਵੀ 10 ਮਿੰਟ ਅਸੀਂ ਮਿਲਣ ਆਏ ਆ ਤੇ ਆਇਆ ਨਹੀਂ ਮਿਲਣ।
ਮੈਨੂੰ ਨਾ ਬਾਹਲਾ ਰਿਸ਼ਤੇਦਾਰਾਂ ਦਾ ਇੱਥੇ ਆਉਣਾ ਜਾਣਾ ਚੰਗਾ ਨਹੀਂ ਲੱਗਦਾ। ਨਾਲੇ ਬਹੂ ਨੂੰ ਸਮਝਾ ਦੀ, ਮੈਨੂੰ ਬਾਹਲੇ ਰਿਸ਼ਤੇਦਾਰ ਆਉਂਦੇ ਪਸੰਦ ਨਹੀਂ, ਠੀਕ ਹੈ ਨਾ? ਉਹਨਾਂ ਨੂੰ ਨਾਲੇ ਕਹਿ ਦੀ ਵੀ ਆਉਣਾ ਹੁੰਦਾ ਨਾ 4-5 ਮਹੀਨਿਆਂ ਬਾਅਦ ਆਇਆ ਕਰੇ, ਇੱਥੇ ਨਿੱਤ ਦਾ ਜੱਬ ਹੋਇਆ ਕਰੂਗਾ ਹੈ।
ਆਹੋ, ਤੈਨੂੰ ਤਾਂ ਜੱਬ ਹਰੇਕ ਦਾ ਹੀ ਰਹਿੰਦਾ ਹੈਗਾ। ਨਾ ਨਵੀਂ ਸਕੀਰੀ ਆ, ਉਹਨਾਂ ਨੂੰ ਕਿਵੇਂ ਕਹਿ ਦਈਏ ਵੀ ਭਾਈ ਕਦੇ ਆ ਕੇ ਮਿਲ ਜਾ ਕਰੋ? ਨਾਲੇ ਕਿਵੇਂ ਬਹੂ ਨੂੰ ਮੈਂ ਕਹਿ ਦਿਆਂ ਵੀ ਕਹਿ ਦੇ ਆਪਦੇ ਪੇਕਿਆਂ ਨੂੰ।
ਹੂੰ।
ਆਦਤਾਂ ਨਾ ਬਦਲੀ ਤੂੰ ਆਪਦੀਆਂ, ਇਹਨਾਂ ਆਦਤਾਂ ਹੀ ਰਹੀ, ਉਹੀ ਕੁਛ ਮੁੰਡੇ ਨੂੰ ਸਿਖਾ ਲਾ ਨਾਲੇ।
ਹੂੰ।
ਘਰ ਪੱਟ ਦੇ ਜਵਾਕ ਦਾ।
ਮੈਨੂੰ ਮਿਲਣਾ ਗਿਲਣਾ ਨਾ ਰਿਸ਼ਤੇਦਾਰਾਂ ਨਾਲ ਪਸੰਦ ਨਹੀਂ, ਠੀਕ ਹੈ ਨਾ?
ਨਹੀਂ ਮਿਲਣਾ ਗਿਲਣਾ ਤੂੰ ਨਾ ਮਿਲ, ਇੱਥੇ ਜਵਾਕ ਨੂੰ ਤਾਂ ਵਰਤ ਲੈਣ ਦੇ ਕਿਸੇ ਨਾਲ।
ਤੇ ਜਵਾਕ ਵਰਤੀ ਜਾਵੇ।
ਹਾਂ, ਪਹਿਲਾਂ ਤੇਰੀ ਮਾਰੀ ਮੈਂ ਬੈਠੀ ਰਹੀ ਆ ਇੱਥੇ ਕੌਲੇ ਨਾਲ ਲੱਗ ਕੇ, ਮੈਨੂੰ ਨੀ ਕਿਸੇ ਭੈਣ ਭਾਈ ਦੇ ਮੱਥੇ ਲੱਗਣ ਦਿੱਤਾ, ਹੁਣ ਉਹੀ ਕੁਛ ਜਵਾਕ ਨਾ ਕਰ ਤੂੰ।
ਕੋਈ ਨਹੀਂ।
ਕੋਈ ਨਹੀਂ ਨਾਲੇ ਨਾ ਕੋਈ ਨਹੀਂ, ਕਿਸੇ ਦੇ ਨਾ ਮਿਲਣ ਗਿਲਣ ਰੱਖੀਦਾ ਹੁੰਦਾ ਭੈਣ ਭਰਾ ਨਾਲ, ਹਰੇਕ ਨਾਲ ਨਹੀਂ ਵਿਗਾੜੀ ਦੀ ਹੁੰਦੀ। ਜਵਾਕਾਂ ਨੂੰ ਚੱਜ ਦੀ ਸਿੱਖਿਆ ਦੇ ਲੈ, ਉਹ ਕੀ ਕਹੂਗੀ ਬਹੂ? ਮਿਲਣਾ ਨਾਲੇ ਨਾ ਮਿਲਣਾ।
ਮਨਿੰਦਰ, ਉਹ ਪਾਣੀ ਦੀ ਘੁੱਟ ਲਿਆ ਛੇਤੀ।
ਲਿਆ ਯਾਰ ਪਾਣੀ ਘੁੱਟ ਪੀਏ। ਓਹੋ, ਧੂਸ ਕੱਢੀ ਪਈ ਹੈ ਗਰਮੀ ਨੇ।
ਬਾਹਲੀ ਗਰਮੀ ਹੋਈ ਪਈ ਆ ਬਾਹਰ।
ਥੋੜਾ ਜਿਹਾ ਗੁੜ ਲਿਆ ਦਿੰਦੀ।
ਲਿਆ ਦਿੰਨੀ ਗੁੜ ਤਾਂ। ਤੁਹਾਨੂੰ ਫੋਨ ਕੀਤਾ ਸੀ ਵੀ ਆ ਜਾਓ, ਮੰਮੀ ਤੇ ਵੀਰ ਆਏ ਹੋਏ ਆ, ਤੁਸੀਂ 2 ਮਿੰਟ ਦੇ ਵਿੱਚ ਟਾਈਮ ਕੱਢ ਕੇ ਆ ਜਾਂਦੇ, ਹੁਣ ਵੀ ਤਾਂ ਆਏ ਹੋ।
ਤੇ ਫਿਰ ਮੈਨੂੰ ਕੀ ਪਤਾ ਸੀ ਵੀ ਉਹ ਇੰਨੀ ਛੇਤੀ ਜਾ ਵੜਨਗੇ, ਵਾਗੇ ਹੋ।
ਤੇ ਹੋਰ ਉਹਨਾਂ ਤਾਂ ਜਾਣਾ ਹੀ ਸੀਗਾ, ਫਿਰ ਉਡੀਕ ਉਡੀਕ ਕੇ ਵਗ ਗਏ। ਮੈਂ ਘੰਟੇ ਦਾ ਕਿਹਾ ਸੀ ਵੀ ਘੰਟੇ ਤੱਕ ਆ ਜਾਣਗੇ, ਉਹ 2 ਘੰਟੇ ਬੈਠੇ ਰਹੇ ਉੱਥੇ ਉਡੀਕ 'ਚ। ਮੈਂ ਫੋਨ ਵੀ ਕੀਤਾ ਸੀਗਾ, ਤੁਸੀਂ ਮੇਰਾ ਫੋਨ ਵੀ ਨਹੀਂ ਚੱਕਿਆ।
ਓਹੋ, ਮੈਂ ਕਿਹੜਾ ਦੱਸ ਉੱਥੇ ਵਿਹਲਾ ਸੀ, ਕੰਮ 'ਚ ਸੀ। ਤੂੰ ਬਿਠਾ ਲੈਂਦੀ 2 ਘੰਟੇ ਉਹਨਾਂ ਨੂੰ, ਜਦੋਂ ਆਏ ਸੀ ਟਾਈਮ ਕੱਢ ਕੇ ਉਹ।
ਹੁਣ ਵੀਰੇ ਨੇ ਵੀ ਕੰਮ ਕਰਨੇ ਆਪਦੇ ਖੇਤ ਦੇ, ਉਹਨੂੰ ਵਿਹਲਾ ਥੋੜਾ, ਵੀਰਾ ਵਿਚਾਰਾ ਮਿਲਣ ਆਇਆ ਸੀ ਬਸ।
ਫਿਰ ਉਹਨਾਂ ਨੂੰ ਵੀ ਤਾਂ ਪਤਾ ਹੀ ਆ ਹੁਣ ਵੀ ਕਿਹੜਾ ਟਾਈਮ ਚੱਲਦਾ ਹੈ, ਕਿੰਨਾ ਕੁ ਟਾਈਮ ਆ ਆਪਣੇ ਕੋਲੇ। ਨਾਲੇ ਤੂੜੀ ਵਾਲੇ ਬੰਦੇ ਮਸਾਂ ਤਾਂ ਮਿਲੇ ਸੀਗੇ ਹੈਂ।
ਕਿਸੇ ਨੇ ਵੀ ਨਹੀਂ ਬੁਲਾਇਆ, ਵਿਚਾਰੇ ਇਕੱਲੇ ਆ ਕੇ ਬਹਿ ਕੇ ਮੁੜ ਗਏ ਦੋ ਚਾਰ ਗੱਲਾਂ ਕਰਕੇ ਮੇਰੇ ਨਾਲ।
ਕਿਸੇ ਨੇ ਕਿਹਨੇ ਕਿਹਨੇ ਨਹੀਂ ਬੁਲਾਇਆ?
ਨਾ ਤਾਂ ਮੰਮੀ ਨੇ ਬੁਲਾਇਆ, ਡੈਡੀ ਵੀ ਨਹੀਂ ਘਰੇ ਆਇਆ।
ਹੂੰ
ਮੈਂ ਨਾਲ ਸਵੇਰੇ ਕਿਹਾ ਸੀਗਾ ਡੈਡੀ ਨੂੰ ਵੀ ਮੰਮੀ ਤੇ ਵੀਰਾ ਆਉਣਗੇ, ਨਾ ਤਾਂ ਉਹ ਘਰੇ ਆਏ ਮੁੜ ਕੇ ਤੇ ਨਾ ਮੰਮੀ ਨੇ ਬੁਲਾਇਆ।
ਹੂੰ
ਮੰਮੀ ਤਾਂ ਕਹਿੰਦੀ ਮੇਰੇ ਤਾਂ ਨਾ ਸਰੀਰ ਨਹੀਂ ਠੀਕ, ਤੇ ਅੰਦਰ ਵੜ ਕੇ ਬਹਿ ਗਈ ਮੰਮੀ।
ਲੈ, ਬੇਬੇ ਨੂੰ ਕੀ ਹੋ ਗਿਆ ਸਰੀਰ ਨੂੰ? ਚੰਗੀ ਭਲੀ ਤਾਂ ਸੀਗੀ ਤੜਕੇ।
ਤੇ ਹੁਣ ਮੰਮੀ ਗੁੱਸਾ ਕਰਕੇ ਗਈ ਆ। ਮੰਮੀ ਕਹਿੰਦੀ ਕੀ ਹੋਇਆ ਤੇਰੀ ਸੱਸ ਨੂੰ ਕਿ ਸਾਨੂੰ ਆਇਆ ਨੂੰ ਜਰਿਆ ਨਹੀਂ। ਲੈ ਦੱਸ, ਹੁਣ ਮੈਂ ਉੱਥੇ ਮੰਮੀ ਨੂੰ ਕੀ ਕਹਾਂ?
ਉਹ ਬਾਪੂ ਦਾ, ਮੇਰੀ ਗੱਲ ਸੁਣ, ਬਾਪੂ ਤਾਂ ਉੱਥੇ ਮਸ਼ੀਨ ਵਾਲੇ ਕੋਲੇ ਬੈਠਾ ਰਿਹਾ, ਗੱਲਾਂ ਮਾਰੀ ਗਿਆ। ਹੂੰ ਉਹਦੇ ਕੋਲੇ ਉੱਪਰ ਚੜ੍ਹ ਜਾਂਦਾ ਸੀ ਮਸ਼ੀਨ ਤੇ ਜਦੋਂ ਤੂੜੀ ਬਣਦੀ ਸੀ।
ਫਿਰ ਤੁਹਾਨੂੰ ਉਹੀ ਤਾਂ ਗੱਲ, ਸੋਚਣਾ ਤਾਂ ਚਾਹੀਦਾ ਸੀ, ਘਰੇ ਰਿਸ਼ਤੇਦਾਰ ਆ ਰਹੇ ਨੇ, ਕੋਈ ਤਾਂ ਬੰਦਾ ਘਰੇ ਹੋਵੇ ਗੱਲਬਾਤ ਕਰਨ ਨੂੰ। ਹੁਣ ਵੀਰਾ ਕਿਹਨਾਂ ਹੱਥ ਬਹਿ ਕੇ ਗੱਲਬਾਤ ਕਰਦਾ ਹੈ? ਵਿਚਾਰੇ ਰੋਟੀ ਵੀ ਨਹੀਂ ਖਾ ਕੇ ਗਏ, ਉਹ ਤਾਂ ਬੇਸ਼ਰਮੀ ਜੀ ਮੰਨੇ ਉਹਨਾਂ ਨੇ ਤਾਂ ਤੇ ਵਗ ਗਏ ਉਹ।
ਫਿਰ ਹੁਣ ਕੀ ਕਰੀਏ?
ਮੈਨੂੰ ਤਾਂ ਆਪ ਗੁੱਸਾ ਆਇਆ। ਜੇ ਤੁਸੀਂ ਨਹੀਂ ਚਾਹੁੰਦੇ ਵੀ ਮੇਰੇ ਪੇਕੇ ਇੱਥੇ ਆਉਣ ਤਾਂ ਉਹੋ ਜਿਹੀ ਗੱਲ ਦੱਸ ਦਿਓ, ਨਾ ਆਉਣਗੇ ਉਹ।
ਉਹ ਕਿਹੋ ਜਿਹੀ ਗੱਲ ਕਰਦੀ ਐ? ਕੋਈ ਗੱਲ ਵੀ ਸਮਝਿਆ ਕਰ, ਟਾਈਮ ਵੀ ਹੁੰਦਾ। ਹੁਣ ਟਾਈਮ ਹੈ ਨਹੀਂ ਸੀ ਮੇਰੇ ਕੋਲ ਤਾਂ, 6 ਮਹੀਨਿਆਂ ਦੀ ਫਸਲ ਸੀਗੀ। ਜੇ ਹੁਣ ਇੱਧਰ ਨਾ ਲੱਗਦੇ ਤਾਂ ਬਸ ਫਿਰ ਇਹ ਜਾਂਦੀ। ਤੈਨੂੰ ਪਤਾ ਤਾਂ ਹੈ, 2 ਦਿਨ ਹੋ ਗਏ ਮੈਂ ਤਾਂ ਸਾਹ ਨਹੀਂ ਲਿਆ।
ਮੰਮੀ ਨੂੰ ਤਾਂ ਕਹਿ ਸਕਦੇ ਨੂੰ, ਮੰਮੀ ਨੂੰ ਪੁੱਛੋ ਵੀ ਇਹੋ ਜਿਹੀ ਕੀ ਗੱਲ ਹੋਈ ਆ ਹੈ। ਚਲ ਮੰਨਦੀ ਆ ਵੀ ਮੈਂ ਨਾਲੇ ਐਂ ਵੀ ਕਿਹਾ, ਮੰਮੀ ਜੇ ਤਬੀਅਤ ਜ਼ਿਆਦਾ ਖਰਾਬ ਮੈਂ ਲਾਡੀ ਨੂੰ ਫੋਨ ਕਰ ਦਿੰਦੀ, ਗਗਨ ਆਇਆ ਹੋਇਆ ਸੀ, ਵੀ ਮੈਂ ਵੀਰੇ ਨੂੰ ਕਹਿ ਦਿੰਦੀ ਆ ਹੈਂ ਵੀ ਤੈਨੂੰ ਦਵਾਈ ਦਵਾ ਲਿਆਉਂਦੇ ਆ।
ਹੂੰ
ਕਹਿੰਦੀ ਨਹੀਂ, ਵੈਸੇ ਤਾਂ ਮੈਂ ਠੀਕ ਆ, ਦਵਾਈ ਲੈਤੀ ਆ, ਤੂੰ ਕਿਹੜਾ ਐਂ ਕਰ, ਤੂੰ ਗੱਲਾਂ ਕਰ, ਮੈਂ ਪਿੱਛੇ ਆਉਣੀ ਆ। ਮੁੜ ਕੇ ਕਿੰਨਾ ਟਾਈਮ ਉਡੀਕੀ ਗਏ, ਉਡੀਕੀ ਗਏ, ਉਡੀਕੀ ਗਏ, ਆਈ ਨਹੀਂ ਅੰਦਰੋਂ ਉੱਠ ਕੇ। ਸਗੋਂ ਮੈਂ ਜਦੋਂ ਬਾਹਰ ਤੱਕ ਛੱਡਣ ਗਈ ਉਦੋਂ ਵੀ ਨਹੀਂ ਆਈ। ਉਦੋਂ ਬਾਅਦ ਚ ਬਾਹਰ ਮੰਜਾ ਡਾਹ ਲਿਆ। ਮੈਂ ਉਦੋਂ ਪੁੱਛਿਆ, ਮੰਮੀ ਹੁਣ ਠੀਕ ਹੋ ਤੁਸੀਂ? ਕਹਿੰਦੀ ਹਾਂ ਹੁਣ ਤਾਂ ਠੀਕ ਆ। ਵਾਗੇ ਕਹਿੰਦੇ ਤੇਰੀ ਮੰਮੀ ਹੋਰੇ। ਲੈ ਦੱਸ ਵੀ ਉਹਨਾਂ ਤਾਂ ਜਾਣਾ ਹੀ ਸੀਗਾ ਹੁਣ।
ਚੱਲ ਕੋਈ ਨਾ, ਮੈਂ ਪੁੱਛ ਲੂੰਗਾ। ਨਾਲ ਤੂੰ ਐਵੇਂ ਗੁੱਸਾ ਨਾ ਕਰ, ਠੀਕ ਹੈ? ਆ ਮਾੜਾ ਜਿਹਾ ਸੀਜ਼ਨ ਆ ਲੰਘ ਜਾਂਦੇ ਆ ਤੇ ਵਿਹਲੇ ਜੇ ਹੋ ਜਾਈਏ, ਠੀਕ ਹੈ, ਫਿਰ ਚੱਲਿਆ ਮੈਂ, ਕੋਈ ਨੀ ਗੇੜਾ ਮਾਰਿਆ ਆਵਾਂਗੇ।
ਗੁੱਸਾ ਤਾਂ ਆਉਂਦਾ ਹੀ ਹੈ ਫਿਰ ਜਦੋਂ ਮਾਂ ਪਿਓ ਨਾਲ ਘਰੇ ਆਏ ਨਾ ਐ ਬੇਇੱਜ਼ਤੀ ਹੁੰਦੀ ਆ।
ਉਹ ਦੱਸ ਅਸੀਂ ਕੀ ਬੇਇੱਜ਼ਤੀ ਮਿੱਥ ਕੇ ਕਰਤੀ? ਤੈਨੂੰ ਕਹੀ ਤਾਂ ਜਾਨਾ।
ਫਿਰ ਬੇਬੇ ਨੇ ਤਾਂ ਮਿਸ ਕੀ ਕੀਤੀ ਆ, ਬੈਠ ਨਹੀਂ ਸਕਦੀ ਸੀ 2 ਮਿੰਟ ਕੋਲ।
ਫਿਰ ਪੁੱਛ ਲੂੰਗਾ, ਕੋਈ ਗੱਲ ਨੀ, ਤੈਨੂੰ ਕਹੀ ਤਾਂ ਜਾਨਾ।
ਹੂੰ
ਯਾਰ ਰੋਟੀ ਲਿਆ ਦੇ ਮੈਨੂੰ ਹੁਣ, ਤੜਕੇ ਦਾ ਲੱਗਿਆ ਉੱਥੇ। ਨਾਲੇ ਐਂ ਕਰ, ਉਹ ਤਿੰਨ ਉੱਥੇ ਜਿਹੜੇ ਤੂੜੀ ਪਾਈ ਜਾਂਦੇ ਉਹਨਾਂ ਤਿੰਨ ਜਣਿਆਂ ਦੀ ਉਹਨਾਂ ਦੀ ਰੋਟੀ ਪਾ ਕੇ ਦੇ।
ਕੋਈ ਨਾ, ਵਾਧੂ ਪੰਗਾ ਰੋਟੀਆਂ ਪਕਾਈਆਂ ਵੀਰੇ ਵਾਸਤੇ ਪਕਾਈਆਂ ਸੀ, ਉਹ ਤਾਂ ਖਾ ਕੇ ਨਹੀਂ ਗਏ, ਤੁਹਾਨੂੰ ਬੰਨ ਦੇਣੀ।
ਬੰਨ ਦੇ।